ਉਹ ਆਏ ਬਾਈ, ਆਉਂਦੇ ਹੀ ਪਹਿਲਾਂ ਕੈਮਰੇ ਖੋਹਣੇ ਚਾਲੂ ਕਰਤੇ ਉਹਨਾਂ ਨੇ ਸਾਰਿਆਂ ਦੇ। ਫਿਰ ਉਹ ਬਾਈ ਸਿੱਧਾ ਉੱਥੋਂ ਧੱਕਾ ਮੁੱਕੀ ਤੇ ਹੋ ਗਏ। ਉਹਦੇ ਬਾਅਦ ਉਹਨਾਂ ਨੇ ਕੁਝ ਨਹੀਂ ਸੁਣਿਆ ਬਾਈ।
ਆਉਂਦੇ ਹੀ ਕੁਛ ਗੱਲ ਨਹੀਂ ਕਰੀ, ਗੇਟ ਚੋਂ ਗਾਲਾਂ ਕੱਢ ਰਹੀ, ਉਹਨਾਂ ਨੂੰ ਪਤਾ ਨਹੀਂ ਅੰਦਰ ਕੌਣ ਬੈਠਾ ਹੈ। ਜਦੋਂ ਨਰੇਸ਼ ਕੁਮਾਰ ਮੇਰੇ ਕੋਲ ਆਉਂਦਾ, ਉਹਦੀ ਨਿਗਾਹ ਜਦੋਂ ਇੱਕ ਸਿੱਖ ਨੌਜਵਾਨ ਤੇ ਪੈਂਦੀ, ਉਹ ਮੇਰੇ ਕੋਲੋਂ ਚੱਲ ਕੇ ਦੋ ਤਿੰਨ ਕਦਮ ਚੱਲ ਕੇ, ਹਾਲਾਂਕਿ ਮੇਰੇ ਇੱਕ ਨਾਲ ਜਿਹੜਾ ਮੁੰਡਾ ਖੜਾ ਵੀਡੀਓ ਬਣਾਈ ਜਾਂਦਾ, ਉਸ ਤੇ ਨਹੀਂ ਉਹਨੇ ਹਮਲਾ ਕਰਿਆ, ਮੇਰੇ ਤੋਂ ਦੋ ਤਿੰਨ ਕਦਮ ਚੱਲ ਕੇ ਐਸ ਦੀ ਸਿੱਧੀ ਦਸਤਾਰ ਤੇ ਉਹਨੇ ਹਮਲਾ ਕਰਿਆ। ਮਤਲਬ ਉਹਦੇ ਅੰਦਰ ਇੱਕ ਟੀਸ, ਉਹਦੇ ਅੰਦਰ ਇੱਕ ਨਾ ਮਤਲਬ ਇੱਕ ਨਫ਼ਰਤ ਅ, ਮੰਨ ਸਕਦੇ ਹਾਂ ਕਿ ਇੱਕ ਪੱਗ ਵਾਲੇ ਜਾਂ ਸਰਦਾਰਾਂ ਪ੍ਰਤੀ ਇੱਕ ਨਫ਼ਰਤ ਦੇਖਣ ਨੂੰ ਮਿਲੀ।
ਮੈਂ ਵੀ वहीं था जी, ਮੈਨੂੰ ਨਹੀਂ ਕੁਛ ਕਿਹਾ ਹੈ। ਉਹਨਾਂ ਨੇ ਹੱਥ ਹੀ ਨਹੀਂ ਨੂੰ ਪਾਇਆ ਵੀ ਤਾਂ ਕਿ ਇਹ ਦਬ ਇਹ ਦਬ ਗਏ ਤਾਂ ਹਮ ਵੀ ਦਬ ਜਾਏਂਗੇ।
ਤੁਹਾਡੇ ਕਿੰਨੇ ਪੈਸੇ ਫਸੇ ਹੋਏ ਆ?
ਸਾਡੀ ਸੱਤ ਲੱਖ ਪਝੱਤਰ ਹਜ਼ਾਰ।
ਕਿਉਂਕਿ ਮੈਨੂੰ ਜਿੰਨੀ ਕੁ ਸਮਝ ਆ ਰਹੀ, Chandigarh police ਹੈਗੀ ਜਿਹੜੀ, ਇਹ ਸਿੱਖਾਂ ਤੋਂ ਬਹੁਤ ਜ਼ਿਆਦਾ ਨਫ਼ਰਤ ਕਰਦੀ ਹੈ ਜੀ, ਕਿਉਂਕਿ ਇਹਨਾਂ ਨੂੰ ਪਤਾ ਸਿੱਖ ਬਹੁਤ ਮਜ਼ਬੂਤ ਨੇ, ਇਹ ਕਿਤੇ ਵੀ ਅੜ ਗਏ ਜਾਂ ਨਿਆਂ ਦੀ ਜੰਗ ਦੇ ਵਿੱਚ ਆ ਕੇ ਤਾਂ ਇਹ ਨਿਆਂ ਕਰਵਾਏ ਬਿਨਾਂ ਨਹੀਂ ਜਾਣਾ। ਉਹਨਾਂ ਨੂੰ ਐਸ ਜਦੋਂ ਇੱਕ ਸਿੱਖ ਨੌਜਵਾਨ ਨੂੰ ਕੁੱਟਾਂਗੇ, ਜਦੋਂ ਇਹ ਡਰੂਗਾ ਤਾਂ ਬਾਕੀ ਸਾਰੇ ਭੱਜ ਜਾਣਗੇ। ਮੈਨੂੰ ਕਹਿੰਦੇ, "ਹਾਂ, तुम कौन ऐसे?" ਮੈਂ ਕਿਹਾ, "ਸਰ, हम पैसे मांगने के लिए आए हैं।" अरे मैंने कहते, "ये कितने लोग?" मैं कहा, "जी, सभी ठगे हुए लोग हैं, इनके साथ सभी के साथ ठगी हुई हुई है।" ਭੈਣ ਨੇ, ਉਹ ਕਹਿੰਦਾ ਜੀ ਸਕੀ ਭੈਣ ਨੇ, ਭੈਣ ਹਜੇ ਕੁਆਰੀ ਹੈ, ਉਹ ਇੱਕ ਇਮੀਗ੍ਰੇਸ਼ਨ 'ਚ ਲੱਗੀ ਸੀ, ਇਮੀਗ੍ਰੇਸ਼ਨ ਵਾਲਿਆਂ ਨੇ ਉਹਨੂੰ ਟ੍ਰੇਨਿੰਗ ਦਿੱਤੀ, ਉਸ ਨੇ ਉਸ ਇਮੀਗ੍ਰੇਸ਼ਨ ਦੇ ਤਹਿਤ ਇਹ ਡਾਇਰੀ ਜੀ ਉਹ ਡਾਇਰੀ ਹੈ, ਜਿਵੇਂ ਤੁਸੀਂ ਸੁਣਿਆ ਹੋਊਗਾ ਕਿ ਕਈ ਵਾਰੀ ਪੋਲੀਟੀਸ਼ੀਅਨ ਹੁੰਦੇ, ਉਹ ਕਹਿੰਦੇ ਹੁੰਦੇ ਲਾਲ ਡਾਇਰੀ, ਇਹ ਆਪਣੇ ਕੋਲੇ ਪੀਲੀ ਡਾਇਰੀ ਹੈ। ਅਸੀਂ ਫਿਰ ਉਹਨਾਂ ਨੂੰ ਕਿਹਾ ਸੀ ਵੀ ਅਸੀਂ ਨਿਹੰਗ ਸਿੰਘ ਜਥੇਬੰਦੀਆਂ ਕੋਲੇ ਜਾਵਾਂਗੇ, ਕਿਉਂਕਿ ਅੱਜ ਜੇ ਨਰੇਸ਼ ਕੁਮਾਰ ਵਰਗੇ ਜਿਹੜੇ ਵੱਡੇ ਪੁਲਿਸ ਦੇ ਰੂਪ ਦੇ ਵਿੱਚ ਗੁੰਡੇ ਹੈ, ਜਿਹੜੇ ਪੁਲਿਸ ਦੀ ਵਰਦੀ ਪਾ ਕੇ ਆਮ ਲੋਕਾਂ ਤੇ ਤਸ਼ੱਦਦ ਕਰ ਰਹੇ ਹੈ, ਜੇ ਅੱਜ ਉਹਨੂੰ ਸਜ਼ਾ ਨਹੀਂ ਮਿਲੀ ਤਾਂ ਇਸ ਤੋਂ ਬਾਅਦ Chandigarh police ਨਹੀਂ, ਪੂਰੇ ਦੇਸ਼ ਦੀ ਪੁਲਿਸ ਦਾ।
ਕੱਲ ਸੈਕਟਰ ਚੌਂਤੀ ਦੇ ਵਿੱਚ ਵੀਜ਼ਾ ਕੰਸਲਟੈਂਸੀ ਦੇ ਆਫਿਸ ਦੇ ਵਿੱਚ ਜਿਸ ਸਿੱਖ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਔਰ ਇੱਕ ਨੰਗਾ ਨਾਚ ਗੁੰਡਾਗਰਦੀ ਦਾ Chandigarh police ਦੇ ਅਫਸਰਾਂ ਵੱਲੋਂ ਦਿਖਾਇਆ ਗਿਆ ਹੈ, ਉਹ ਨੌਜਵਾਨ ਇਸ ਵਕਤ ਮੇਰੇ ਨਾਲ ਮੌਜੂਦ ਹੈ। ਬੜੀ ਮੰਦਭਾਗੀ ਘਟਨਾ ਸੀ। ਉਹ ਵੀਰ ਵੀ ਮੌਜੂਦ ਹੈ ਜੋ ਉਸ ਵੀਡੀਓ ਦੇ ਵਿੱਚ ਇਹ ਕਹਿ ਰਿਹਾ ਕਿ ਉੱਥੇ ਉਸ ਪੁਲਿਸ ਅਫੀਸਰਸ ਨੇ ਕਿਸੇ ਹੋਰ ਨੂੰ ਹੱਥ ਨਹੀਂ ਪਾਇਆ, ਜਾਣਬੁੱਝ ਕੇ ਇੱਕ ਸਰਦਾਰ ਦੀ ਪੱਗ ਨੂੰ ਹੱਥ ਪਾਇਆ। ਸਭ ਤੋਂ ਪਹਿਲਾਂ ਵੀਰ ਹੋਰਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵੀਰ ਹਰਨੂਰ ਸਿੰਘ ਸਾਡੇ ਨਾਲ ਮੌਜੂਦ ਨੇ। ਵੀਰ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਇਹ ਜਿਹੜੀ ਘਟਨਾ ਘਟੀ ਹੈ ਜੀ, ਕੀ ਘਟਨਾ ਸੀ, ਕੀ ਕਰਨ ਗਏ ਸੀ ਤੁਸੀਂ ਵੀਜ਼ਾ ਕੰਸਲਟੈਂਸੀ ਦੇ ਆਫਿਸ ਤੇ, ਕਿਹੜੀ ਕੰਸਲਟੈਂਸੀ ਸੀ ਉਹ?
ਵੀਰੇ, ਅਸੀਂ ਟੀਮ ਭਾਨਾ ਸਿੱਧੂ ਤੋਂ ਬਿਲੋਂਗ ਕਰਦੇ ਹਾਂ ਬਈ। ਅਸੀਂ can visa ਵਾਲਿਆਂ ਦੇ ਗਏ ਬਈ। ਸਾਡੇ ਕੋਲੇ ਜਿੱਦਾਂ ਲੋਕੀ ਆਉਂਦੇ ਰਹਿੰਦੇ ਆ ਆਪਾਂ ਮਹਿੰਗੇ ਬਾਈ ਕੋਲੇ, ਭਾਨੇ ਬਾਈ ਕੋਲੇ, ਤੇ ਅਸੀਂ ਬਈ ਆਹ ਬਾਈ ਹੁਣੀ ਖੜੇ ਮਗਰ, ਇਹਨਾਂ ਦੀਆਂ ਫਾਈਲਾਂ ਕਰਕੇ ਗਏ। ਛੇ ਬਾਈ ਸੀਗੇ, ਛੇ ਸੱਤ ਫਾਈਲਾਂ ਸੀਗੀਆਂ, ਨਾ ਨਾ ਕਰਦੇ ਕੋਈ ਪੰਜਾਹ ਪਚਪਨ ਲੱਖ ਹੋਊਗਾ। ਅਸੀਂ ਵੀ ਪੀਸਫੁਲ ਪ੍ਰੋਟੈਸਟ ਵਾਸਤੇ ਅਸੀਂ ਗਏ ਕਿ ਬਈ ਸਾਡਾ ਸਲਟਾਰਾ ਕਰਾਓ ਉੱਥੇ।
ਪੰਜਾਹ ਪਚਵੰਜਾ ਲੱਖ ਰੁਪਏ ਹੈ।
ਬਾਈ ਲਮਸਮ ਲਮਸਮ ਇੰਨਾ ਹੀ ਹੁੰਦਾ ਜਿਹਦੇ ਵੀ ਕਿਸੇ ਇਮੀਗ੍ਰੇਸ਼ਨ ਤੇ ਜਾਂਦੇ ਆ ਨਾ, ਕਿਉਂਕਿ ਬਹੁਤ ਸਤਾਏ ਹੋਏ ਲੋਕ ਆ ਬਾਈ ਲਗਭਗ ਸਾਰੀ ਇਮੀਗ੍ਰੇਸ਼ਨਾਂ ਦੇ। ਤੇ ਅਸੀਂ ਬਾਈ ਉੱਥੇ ਜਾਂਦੇ ਆ, ਅਸੀਂ ਜਾ ਕੇ ਉੱਥੇ ਬਹਿੰਦੇ ਆ। ਅਸੀਂ ਬਾਈ ਸਾਡਾ ਇਹ ਅਸੂਲ ਆ ਤਾਂ ਕਿ ਨਾ ਯਾਰ ਬਾਈ ਉੱਥੇ ਕੁੜੀਆਂ ਵੀ ਹੁੰਦੀਆਂ ਹੈ ਨਾ, ਕੱਲ੍ਹ ਨੂੰ ਅਗਲਿਆਂ ਨੇ ਵਿਆਹ ਵੀ ਹੁੰਦਾ ਕੁੜੀਆਂ ਦਾ, ਭੈਣਾਂ ਐਵੇਂ ਸਾਰੀਆਂ ਭੈਣਾਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਬਾਈ। ਤੇ ਅਸੀਂ ਬਾਈ ਪਹਿਲਾਂ ਹੀ ਅਗਲੀਆਂ ਨੂੰ ਕਹਿ ਦਿੰਦੇ ਹਾਂ ਕਿ ਤੁਸੀਂ ਭੈਣੇ ਜਾ ਸਕਦੇ ਹੋ, ਕਿਉਂਕਿ ਅਸੀਂ ਵੀਡੀਓ ਬਣਾਵਾਂਗੇ, ਫਿਰ ਤੁਹਾਨੂੰ ਕੱਲ੍ਹ ਨੂੰ ਵੀਡੀਓ ਆਊਗੀ, ਫਿਰ ਤੁਸੀਂ ਕਹੋਗੇ ਡਿਲੀਟ ਕਰੋ, ਹੈ ਨਾ।
ਤੇ ਬਈ ਅਸੀਂ ਜਾਂਦੇ ਹੀ ਉੱਥੇ ਵੀਡੀਓ ਰਿਕਾਰਡਿੰਗ ਚਾਲੂ ਕਰਦੇ ਹਾਂ ਪ੍ਰੂਫ ਵਾਸਤੇ ਕਿ ਕੱਲ੍ਹ ਨੂੰ ਸਾਡੇ ਤੇ ਕੋਈ ਐਲੀਗੇਸ਼ਨ ਨਾ ਲੱਗੇ। ਬਈ ਅਸੀਂ ਉੱਥੇ ਪੀਸਫੁਲੀ ਬੈਠਦੇ ਹਾਂ, ਸਾਡੇ ਕੋਲ ਸ਼ੁਰੂ ਤੋਂ ਐਂਡ ਤੱਕ ਸਾਰੀਆਂ ਵੀਡੀਓਜ਼ ਨੇ ਬਈ, ਠੀਕ ਆ। ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ ਉੱਥੇ, ਅਸੀਂ ਉੱਥੇ ਆਹੀ ਜਾ ਕੇ ਗੱਲ ਕਹਿੰਦੇ ਹਾਂ ਕਿ ਬਈ ਜਿਹੜਾ ਤੁਹਾਡਾ ਓਨਰ ਹੈਗਾ ਉਹਨਾਂ ਨੂੰ ਬੁਲਾਓ, ਠੀਕ ਆ। ਪਰ ਬਈ ਉੱਥੇ ਕੋਈ ਨਹੀਂ ਆਉਂਦਾ, ਜਿਹੜੇ ਉੱਥੇ ਸੀਗੇ ਮੇਨ ਬੰਦੇ ਉਹ ਵੀ ਸਾਰੇ ਚੱਲ ਜਾਂਦੇ ਉੱਥੋਂ। ਫਿਰ ਬਈ ਥੋੜ੍ਹੀ ਦੇਰ ਬਾਅਦ ਜਿਹੜੇ ਉੱਥੇ ਦੋ ਜਣੇ ਸੀਗੇ ਬਈ, ਇੱਕ ਦਾ ਨਾਮ ਮਨਪ੍ਰੀਤ ਸਿੰਘ ਨਾਂ ਸੀ ਬਈ ਇੱਕ ਦਾ ਮੇਰੇ ਖਿਆਲ ਤੋਂ
ਸਿੰਘ ਕਰਨ ਸਿੰਘ।
ਤੇ ਬਈ ਉਹ ਆਉਂਦੇ ਆ ਥੋੜ੍ਹੇ ਟਾਈਮ ਬਾਅਦ ਪੁਲਿਸ ਵਾਲਿਆਂ ਨਾਲ, ਚਾਰ ਪੁਲਿਸ ਵਾਲੇ ਆਉਂਦੇ ਬਈ। ਸਾਨੂੰ ਇੱਕ ਦਾ ਨਾਂ ਨਹੀਂ ਯਾਦ, ਇੱਕ ਪੁਲਿਸ ਵਾਲੇ ਦਾ ਨਾਂ ਸੀ ਗੁਰਪ੍ਰੀਤ ਸਿੰਘ ਏਐਸਆਈ, ਇੱਕ ਬਈ ਨਰੇਸ਼ ਕੁਮਾਰ ਸੀਗਾ ਕਾਂਸਟੇਬਲ, ਇੱਕ ਮਨੋਜ ਕੁਮਾਰ ਸੀਗਾ ਬਈ, ਠੀਕ ਆ। ਇਹ ਬਈ ਆਉਂਦੇ ਹੀ ਗਾਲੀ ਗਲੋਚ ਕਰਨ ਲੱਗ ਜਾਂਦੇ ਆ। ਇਹ ਆ ਕੇ ਕੁਛ ਨਹੀਂ ਪੁੱਛਦੇ ਤੁਸੀਂ ਇੱਥੇ ਕੀ ਕਰਦੇ ਹੋ, ਕਹਿੰਦੇ ਤੁਸੀਂ ਇੱਥੇ ਆਪਦਾ ਥਾਣਾ ਖੋਲ੍ਹਿਆ, ਐਵੇਂ ਬਹੁਤ ਗੰਦੀਆਂ ਭਾਸ਼ਾ ਯੂਜ਼ ਕਰਦੇ ਜਿਹੜੀ ਅਸੀਂ ਬੋਲ ਵੀ ਨਹੀਂ ਸਕਦੇ। ਤੇ ਬਈ ਉਹਦੇ ਬਾਅਦ ਇਹ ਸਾਡੇ ਆਉਂਦੇ ਹੀ ਕੈਮਰੇ ਫੋਨ ਖੋਹਣ ਲੱਗ ਜਾਂਦੇ ਆ, ਕੁੱਟਮਾਰ ਚਾਲੂ ਕਰਨ ਲੱਗ ਜਾਂਦੇ ਆ। ਉਸ ਦੌਰਾਨ ਬਈ ਇਹ ਸਾਰਾ ਕੁਛ ਹੋਇਆ ਬਾਅਦ 'ਚ।
ਅੱਛਾ, ਆਉਂਦੇ ਹੀ ਤੁਹਾਡੇ ਤੋਂ ਉਹਨਾਂ ਨੇ ਕੋਈ ਗੱਲਬਾਤ ਨਹੀਂ ਪੁੱਛੀ? ਵੀਜ਼ਾ ਕੰਸਲਟੈਂਸੀ ਦੇ ਜਿਹੜੇ ਮਾਲਕ ਸੀਗੇ ਉਹ ਪੁਲਿਸ ਨੂੰ ਰਿਪੋਰਟ ਕਰਦੇ ਤੇ ਪੁਲਿਸ ਆਉਂਦੀ ਹੈ ਤੇ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਹੁੰਦੀ, ਸਿੱਧਾ ਆ ਕੇ ਕੁੱਟਮਾਰ ਸ਼ੁਰੂ ਹੋ ਜਾਂਦੀ ਹੈ।
ਸਿੱਧਾ ਆ ਕੇ ਬਈ। ਨਾਲੇ ਉਹ ਕੰਸਲਟੈਂਸੀ ਦੇ ਬਈ ਉਹ ਲੱਗੇ ਹੋਏ ਸੀਗੇ, ਉਹ ਮਾਲਕ ਨਹੀਂ ਸੀਗੇ ਉਸ ਟਾਈਮ ਫਿਲਹਾਲ।
ਅੱਛਾ।
ਮਾਲਕ ਤਾਂ ਅੱਜ ਆਏ ਨੇ, ਉਹਨਾਂ ਨੇ ਸਲਟਾਰਾ ਵੀ ਕੀਤਾ ਸਾਰਾ ਕੁਛ। ਬਟ ਬਈ ਪੁਲਿਸ ਦਾ ਬਹੁਤ ਮਾੜਾ ਵਿਵਹਾਰ ਸੀਗਾ ਨਾ ਪੁਲਿਸ ਨੇ ਸਾਨੂੰ ਬ- ਅਸਲ 'ਚ ਪੁਲਿਸ ਦਾ ਇਹ ਅਸੂਲ ਸੀਗਾ, ਅਸੀਂ ਇੱਕ ਥਾਂ ਪਹਿਲਾਂ ਵੀ ਗਏ ਸੀਗੇ, ਉੱਥੇ ਵੀ ਪੁਲਿਸ ਆਏ ਸੀ, ਉੱਥੇ ਖੁਦ ਐਸ ਐਚ ਓ ਸਾਹਿਬ ਆਏ ਸੀਗੇ। ਉਹਨਾਂ ਨੇ ਸਾਨੂੰ ਆ ਕੇ ਪੁੱਛਿਆ ਬਕਾਇਦਾ ਵੀ ਤੁਹਾਡਾ ਕੀ ਇੱਥੇ ਲੈਣ ਦੇਣ, ਅਸੀਂ ਉਹਨਾਂ ਨੂੰ ਦੱਸਿਆ। ਉਹਨਾਂ ਨੇ ਸਾਨੂੰ ਕਿਹਾ ਬਈ ਥਾਣੇ ਚੱਲੋ, ਉੱਥੇ ਗੱਲ ਕਰਦੇ ਹਾਂ। ਇਹਨਾਂ ਨੇ ਬਈ ਸਾਨੂੰ, ਨਰੇਸ਼ ਕੁਮਾਰ ਨੇ ਸਾਨੂੰ ਬਈ ਕੁਛ ਨਹੀਂ ਪੁੱਛਿਆ। ਨਾਲੇ ਨਰੇਸ਼ ਕੁਮਾਰ ਬਈ ਕਾਂਸਟੇਬਲ ਸੀਗੇ, ਦੇਖ ਲਓ ਤੁਸੀਂ ਆਪ ਦੱਸੋ ਗੱਲ। ਜਿਹੜੇ ਅਸੀਂ ਪਿੱਛੇ ਮਟੀਲੀ ਥਾਣੇ ਵਾਲੇ ਸਾਡੇ ਕੋਲ ਐਸ ਐਚ ਓ ਸਾਹਿਬ ਆਏ ਸੀਗੇ ਜਦੋਂ ਅਸੀਂ ਪਿੱਛੇ ਗਏ ਸੀ ਇਮੀਗ੍ਰੇਸ਼ਨ ਤੇ, ਉਹਨਾਂ ਨੇ ਬਈ ਸਾਨੂੰ ਬਕਾਇਦਾ ਕਿਹਾ ਤੁਸੀਂ ਥਾਣੇ ਚੱਲੋ ਬਈ, ਉੱਥੇ ਜਿਹੜੀ ਗੱਲ ਹੋਊਗੀ ਸਾਰੀ ਉੱਥੇ ਹੋਊਗੀ, ਠੀਕ ਆ। ਨਰੇਸ਼ ਕੁਮਾਰ ਜੀ ਬਈ ਕਾਂਸਟੇਬਲ ਹੁੰਦੇ ਹੋਏ ਇਹਨਾਂ ਨੇ ਐਡਾ ਐਕਸ਼ਨ ਚੱਕਿਆ। ਇਹਨਾਂ ਨੇ ਬਈ ਆਉਂਦੇ ਉੱਥੇ ਧੀਆਂ ਭੈਣਾਂ ਵੀ ਸੀਗੀਆਂ, ਇਹਨਾਂ ਨੇ ਬਈ ਕੁਛ ਨਹੀਂ ਲਿਹਾਜ਼ ਕੀਤਾ, ਆਉਂਦੇ ਹੀ ਮੁੱਕੇ ਥੱਪੜ ਗਾਲਾਂ ਚਾਲੂ ਕਰਤੀਆਂ ਬਈ ਇਹਨਾਂ ਨੂੰ, ਧੱਕਾ ਮੁੱਕੀ। ਉਹ ਸਾਡੇ ਕੋਲ ਸਾਰੇ ਵੀਡੀਓ ਪ੍ਰੂਫ ਪਏ ਨੇ ਬਈ।
ਜਿਹੜੀ ਇੱਕ ਵੀਡੀਓ ਆ ਰਹੀ ਹੈ ਜਿਹਦੇ ਵਿੱਚ ਉਹ ਇਦਾਂ ਲੱਗ ਰਿਹਾ ਵੀ ਤੁਹਾਡੇ ਉੱਤੇ ਇੱਕਦਮ ਹਮਲਾ ਹੋ ਰਿਹਾ ਔਰ ਇੱਕ ਨਹੀਂ ਦੋ ਦੋ ਜਣੇ ਕਰ ਰਹੇ ਆ, ਉਹ ਉਹ ਕੀ ਘਟਨਾ, ਕੁਝ ਬੋਲਿਆ ਗਿਆ ਸੀ ਉਹਨਾਂ ਨੇ ਜਾਂ ਕੀ ਹੋਇਆ?
ਬਈ ਮੈਂ ਦੱਸਦਾ ਤੁਹਾਨੂੰ ਗੱਲ ਹੁਣ ਬਈ ਵੀਡੀਓ, ਹੁਣ ਤੁਸੀਂ ਵੀਡੀਓ ਬਣਾ ਰਹੇ ਹੋ, ਠੀਕ ਆ। ਬਈ ਆਪਾਂ ਡੋਮੋ- ਡੈਮੋਕ੍ਰੇਸੀ 'ਚ ਰਹਿੰਦੇ ਹਾਂ, ਹਰ ਬੰਦੇ ਨੂੰ ਇੱਥੇ ਬੋਲਣ ਦਾ ਆਪਦਾ ਹੱਕ ਰੱਖਣ ਦਾ ਅਧਿਕਾਰ ਆ, ਠੀਕ ਆ। ਹੁਣ ਅਸੀਂ ਉੱਥੇ ਗਏ ਬਈ, ਅਸੀਂ ਪ੍ਰੋਟੈਸਟ ਕੀਤਾ, ਠੀਕ ਆ। ਅਸੀਂ ਸਾਡੀ ਵੀਡੀਓਗ੍ਰਾਫੀ ਚੱਲ ਰਹੀ ਸੀ ਬਈ, ਲਾਈਵ ਰਹਿੰਦੇ ਹਾਂ, ਠੀਕ ਆ, ਤਾਂ ਕਿ ਕੱਲ੍ਹ ਨੂੰ ਕੋਈ ਹੋਰ ਐਲੀਗੇਸ਼ਨ ਨਾ ਲਾ ਸਕੇ, ਠੀਕ ਆ। ਉਹ ਆਏ ਬਈ, ਆਉਂਦੇ ਹੀ ਪਹਿਲਾਂ ਕੈਮਰੇ ਖੋਹਣੇ ਚਾਲੂ ਕਰਤੇ ਉਹਨਾਂ ਨੇ ਸਾਰਿਆਂ ਦੇ, ਠੀਕ ਆ।
ਅੱਛਾ ਜੀ।
ਉੱਥੋਂ ਬਈ ਸਾਡੇ ਬੰਦੇ ਉਹਨਾਂ ਨੂੰ ਕਿਹਾ ਬਈ ਕੈਮਰੇ ਕਾਹਤੋਂ ਖੋਹਣੇ, ਕੀ ਗੱਲ ਆ ਦੱਸੋ। ਫਿਰ ਉਹ ਬਈ ਸਿੱਧਾ ਉੱਥੋਂ ਧੱਕਾ ਮੁੱਕੀ ਤੇ ਹੋ ਗਏ। ਉਹਦੇ ਬਾਅਦ ਉਹਨਾਂ ਨੇ ਕੁਛ ਨਹੀਂ ਸੁਣਿਆ ਬਈ, ਸਿੱਧਾ ਬਸ।
ਤੇ ਤੁਹਾਡੀ ਦਸਤਾਰ ਵੀ ਲਾਹੀ ਗਈ ਹੈ, ਤੁਹਾਡੇ ਮੂੰਹ ਦੇ ਉੱਤੇ ਵੀ ਉਹਨਾਂ ਨੇ ਮੁੱਕੇ ਮਾਰੇ ਹਨਾ?
ਹਾਂਜੀ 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 ਬਾਈ, ਬਹੁਤ ਮਾੜਾ ਵਿਵਹਾਰ ਸੀ ਬਈ ਨਰੇਸ਼ ਕੁਮਾਰ ਦੁਆਰਾ ਤੇ ਗੁਰਪ੍ਰੀਤ ਸਿੰਘ ਦੁਆਰਾ। ਤੇ
ਤੁਹਾਡੇ ਉੱਤੇ ਕੀ ਕੀ ਕੁਝ ਹਮਲਾ ਹੋਇਆ ਉਹਦੇ ਬਾਰੇ ਜ਼ਰੂਰ ਦੱਸੋ।
ਬਈ ਗੱਲ ਇੱਦਾਂ ਦੇਖੋ, ਮੈਂ ਤੇ ਮਹਿੰਗਾ ਬਾਈ ਅਸੀਂ ਅੱਗੇ ਖੜ੍ਹੇ ਸੀਗੇ, ਠੀਕ ਆ। ਤੇ ਮਹਿੰਗਾ ਬਾਈ ਲਿਖੀ ਜਾਂਦਾ ਸੀਗਾ ਵੀ ਜਿੱਦਾਂ ਜਿੱਦਾਂ ਕੋਈ ਆਉਂਦੇ ਆ ਸਾਡਾ, ਅਸੀਂ ਕਪ- ਅਸੀਂ ਇੱਕ ਬਕਾਇਦਾ ਡਾਇਰੀ ਰੱਖੀ, ਅਸੀਂ ਲਿਖਦੇ ਵੀ ਹਾਂ ਉਹ 'ਚ ਵੀ ਇਨਕੁਆਇਰੀ ਜਿਹੜੀ ਜਿਹੜੀ ਸਾਡੇ ਕੋਲੇ ਆਉਂਦੀ ਆ। ਤਾਂ ਉਹ ਆਉਂਦੀ ਪੁੱਛਦਾ ਤੁਸੀਂ ਇੱਥੇ ਐਫ ਆਈ ਆਰ ਖੋਲ੍ਹੀ ਆਪਦੀ, ਐਂ ਲਿਖਣ ਲੱਗ ਜਾਂਦੇ ਹੋ, ਠੀਕ ਆ।
ਅੱਛਾ ਜੀ।
ਆਉਂਦੀ ਕਹਿੰਦਾ ਚਲੋ ਬਾਹਰ ਚਲੋ, ਬਾਹਰ ਨਿਕਲੋ ਬਈ, ਧੱਕਾ ਮੁੱਕੀ ਕਰਦੇ ਹੋ। ਤੁਹਾਨੂੰ ਵੀਡੀਓ ਤੁਸੀਂ ਦੇਖੀ ਹੋਣੀ ਹੈ ਇੰਟਰਨੈਟ 'ਤੇ ਵੀਡੀਓ ਬਈ, ਉਹ ਵੀਡੀਓ ਉਸ ਬਸ ਉੱਥੋਂ ਦਾ ਸਾਰਾ ਕੰਮ ਚਾਲੂ ਹੁੰਦਾ, ਬਸ ਉੱਥੋਂ ਸਿੱਧਾ ਧੱਕਾ ਮੁੱਕੀ 'ਤੇ ਉੱਤਰ ਪੈਂਦੇ ਬਈ। ਅਸੀਂ ਉਹਨਾਂ ਨੂੰ ਕੁਛ ਨਹੀਂ ਕਿਹਾ, ਏ ਟੂ ਜ਼ੈਡ ਤੱਕ ਬਈ ਸਾਡੇ ਕੋਲ ਵੀਡੀਓ ਪ੍ਰੂਫ ਪਿਆ ਸੀ।
ਤੇ ਉਹਦੇ ਵਿੱਚ ਤਾਂ ਯਾਰ ਕਿ ਜਿੱਦਾਂ ਤੁਹਾਡੇ ਮੂੰਹ ਦੇ ਉੱਤੇ ਉਹ ਚਪੇੜਾਂ ਮਾਰ ਰਹੇ ਆ।
ਹਾਂ ਹਾਂ ਬਈ ਹਾਂ।
ਤੇ ਮਹਿੰਗੇ ਵੀਰੇ, ਕੀ ਕੀ ਗੱਲਬਾਤ ਹੋਈ ਹੈ? ਜਿੱਦਾਂ ਤੁਸੀਂ ਜਿਹੜੇ ਪੈਸੇ ਦਵਾਣੇ ਸੀ, ਉਹ ਉਹ ਇੱਥੇ ਮੌਜੂਦ ਨੇ?
ਬਿਲਕੁਲ ਜੀ, ਆਹ ਮੁੰਡੇ ਆ ਉਹ ਉਹ ਜਿਹੜੇ ਕਲਾਇੰਟ ਹੈ। ਅਸੀਂ ਮੈਂ ਤੁਹਾਨੂੰ ਕੱਲ੍ਹ ਤੋਂ ਸ਼ੁਰੂ ਕਰੂੰਗਾ ਗਿਆਰਾਂ ਜੁਲਾਈ ਤੋਂ। ਅਸੀਂ ਜਦੋਂ ਇੱਥੇ ਆਏ ਹਾਂ, ਉਸ ਤੋਂ ਪਹਿਲਾਂ ਅਸੀਂ ਬਕਾਇਦਾ ਸਭ ਇਮੀ ਅਸੀਂ ਗੁਰਦੁਆਰਾ ਅੰਮ੍ਰਿਤਸਰ ਬੈਠ ਕੇ ਜਿੰਨੇ ਵੀ ਇਮੀਗ੍ਰੇਸ਼ਨਾਂ ਦੇ ਕਲਾਇੰਟ ਆਏ ਸੀ, ਉਹਨਾਂ ਨੂੰ ਫੋਨ ਕਰਿਆ ਵੀ ਤੁਸੀਂ ਇਹ ਜਿਹੜੇ ਪੀੜਿਤ ਲੋਕ ਹੈ, ਇਹਨਾਂ ਦੇ ਪੈਸੇ ਵਾਪਸ ਕਰੋ ਜਾਂ ਨਹੀਂ ਅਸੀਂ ਤੁਹਾਡੇ ਆਫਿਸ ਆਵਾਂਗੇ, ਫਿਰ ਤੁਸੀਂ ਕਹੋਗੇ ਅਸੀਂ ਡੀਫੇਮ ਹੁੰਦੇ ਹਾਂ। ਕਿਉਂਕਿ ਦੇਖੋ ਜੀ, ਸਾਡੇ ਕੋਲੇ ਲੋਕ ਨਿਆਂ ਦੀ ਉਮੀਦ ਲੈ ਕੇ ਆਉਂਦੇ ਆ। ਅਸੀਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਵੀ ਕਹਿੰਦੇ, ਜੇ ਸਾਡੇ ਨਾਲ ਕੋਲੇ ਕੋਈ ਆਊਗਾ ਉਮੀਦ ਲੈ ਕੇ, ਅਸੀਂ ਪਹਿਲਾਂ ਵੀ ਉਹਦੇ ਨਾਲ ਖੜ੍ਹੇ ਸੀ, ਹੁਣ ਵੀ ਖੜ੍ਹੇ ਹਾਂ ਅਤੇ ਭਵਿੱਖ 'ਚ ਵੀ ਖੜ੍ਹੇ ਰਵਾਂਗੇ। ਅਸੀਂ ਇਹ ਲੋਕਾਂ ਵਾਂਗੂ, ਪੁਲਿਸ ਨੇ ਜਿਹੜਾ ਵਿਵਹਾਰ ਕਰਿਆ ਉਹਨਾਂ ਵਾਂਗੂ ਲੁਟੇਰੇ ਨਹੀਂ ਗੇ, ਅਸੀਂ ਮਰ ਵੀ ਸਕਦੇ। ਕੱਲ੍ਹ ਜਦੋਂ ਅਸੀਂ ਉੱਥੇ ਆਏ, ਪੁਲਿਸ ਆਈ, ਪੁਲਿਸ ਆਉਂਦੇ ਹੀ ਗਾਲੀ ਗਲੋਚ ਕਰਨ ਲੱਗੀ। ਜਿਹੜੇ ਛੋਟੇ ਛੋਟੇ ਸਾਡੇ ਨਾਲ ਨੌਜਵਾਨ ਸੀਗੇ, ਉਹ ਵਿਚਾਰੇ ਡਰ ਗਏ, ਉਹਨਾਂ ਦੇ ਵਿੱਚ ਭੈ ਦਾ ਮਾਹੌਲ ਸੀ, ਉਹ ਉੱਥੋਂ ਨਿਕਲਣ ਲੱਗੇ।
ਅੱਛਾ, ਪੁਲਿਸ ਗਾਲਾਂ ਵੀ ਕੱਢ ਰਹੀ ਸੀ?
ਆਉਂਦੇ ਹੀ ਆਉਂਦੇ ਹੀ ਕੁਛ ਗੱਲ ਨਹੀਂ ਕਰੀ, ਗੇਟ ਚੋਂ ਗਾਲਾਂ ਕੱਢ ਰਹੀ, ਉਹਨਾਂ ਨੂੰ ਪਤਾ ਨਹੀਂ ਅੰਦਰ ਕੌਣ ਬੈਠਾ। ਜਦੋਂ ਐਂ ਕਰਨ ਲੱਗੀ, ਮੈਂ ਉੱਥੇ ਬੈਠਾ ਸੀ, ਮੈਨੂੰ ਕਹਿੰਦੀ, "ਹਾਂ, ਤੁਮ ਕੌਣ ਐਸੇ?" ਮੈਂ ਕਿਹਾ, "ਸਰ, ਹਮ ਪੈਸੇ मांगने के लिए आए हैं।" मैंने कहते, "ये कितने लोग?" मैं कहा, "जी, सभी ठगे हुए लोग हैं, इनके साथ सभी के साथ ठगी हुई हुई है और ये लोग छः लोग हैं जिनके पैसे लेने।" ਉਹਨਾਂ ਨੇ ਇਹਨਾਂ ਨੂੰ ਇੱਕ ਸਾਈਡ 'ਤੇ ਕਰ ਲਿਆ ਜੀ ਅਤੇ ਮੈਨੂੰ ਆ ਕੇ ਮੇਰੇ ਨਾਲ ਧੱਕਾ ਮੁੱਕੀ ਕਰਨ ਲੱਗੇ। ਮੈਂ ਕਿਹਾ, ਜੀ ਅਸੀਂ ਬਾਹਰ ਨਹੀਂ ਜਾਣਾ, ਤੁਸੀਂ ਇੱਕ ਮਿੰਟ ਸਾਡੀ ਗੱਲ ਸੁਣੋ, ਸਾਡੇ ਕੋਲੇ ਚੈੱਕ ਦਿੱਤੇ ਵੇ, ਇਹਨਾਂ ਦੇ ਚੈੱਕ ਬਾਊਂਸ ਹੋ ਗਏ ਹੈ, ਸਾਡੀ ਇਹ ਸੁਣਵਾਈ ਨਹੀਂ ਕਰ ਰਹੇ। ਅਸੀਂ ਇਹਨਾਂ ਨੂੰ ਫੋਨ ਕਰਦੇ, ਸਾਡੇ ਫੋਨ ਰਿਸੀਵ ਨਹੀਂ ਕਰਦੇ। ਅਸੀਂ ਇਹਨਾਂ ਤੱਕ ਮੈਸੇਜ ਵੀ ਪਹੁੰਚਾਇਆ, ਸਾਡੀ ਕੋਈ ਸੁਣਵਾਈ ਨਹੀਂ ਕਰ ਰਹੇ। ਅਸੀਂ ਮਜਬੂਰੀ ਦੇ ਵਿੱਚ ਇੱਥੇ ਬੈਠੇ ਹਾਂ, ਅਸੀਂ ਸਾਡੇ ਪੈਸੇ ਲੈਣ ਆਏ ਹਾਂ। ਇਹਨਾਂ ਦੇ ਕੈਮਰੇ ਇਹਨਾਂ ਨੂੰ ਚੈੱਕ ਕਰ ਲਓ, ਜੇ ਅਸੀਂ ਕੋਈ ਵੀ ਇੱਥੇ ਮਿਸਬਿਹੇਵ ਕਰਿਆ ਜਾਂ ਵੋਇਲੈਂਸ ਕਰਿਆ। ਅਸੀਂ ਵੋਇਲੈਂਸ ਨਹੀਂ ਕਰਿਆ, ਪੁਲਿਸ ਨੇ ਆ ਕੇ ਉੱਥੇ ਵੋਇਲੈਂਸ ਕਰਿਆ। ਇੱਕ ਉੱਥੇ ਲਗਭਗ ਅਸੀਂ ਸੌ ਲੋਕ ਸੀ ਜੀ, ਸੌ ਲੋਕ ਸੀ ਅਤੇ ਕੈਮਰੇ ਕ ਲਗਭਗ ਵੀਹ ਪੱਚੀ ਕੈਮਰੇ ਚੱਲ ਰਹੇ ਸੀ। ਉਹਨਾਂ ਨੇ ਕਿਸੇ ਵੀ ਕੈਮਰੇ ਵਾਲੇ 'ਤੇ ਹਮਲਾ ਨਹੀਂ ਕਰਿਆ, ਕਿਸੇ ਵੀ ਕੈਮਰੇ ਵਾਲੇ 'ਤੇ ਹਮਲਾ ਨਹੀਂ ਕਰਿਆ। ਸਿਰਫ ਜਦੋਂ ਨਰੇਸ਼ ਕੁਮਾਰ ਮੇਰੇ ਕੋਲ ਆਉਂਦਾ, ਉਹਦੀ ਨਿਗਾਹ ਜਦੋਂ ਇੱਕ ਸਿੱਖ ਨੌਜਵਾਨ 'ਤੇ ਪੈਂਦੀ, ਉਹ ਮੇਰੇ ਕੋਲੋਂ ਚੱਲ ਕੇ ਦੋ ਤਿੰਨ ਕਦਮ ਚੱਲ ਕੇ, ਹਾਲਾਂਕਿ ਮੇਰੇ ਇੱਕ ਨਾਲ ਜਿਹੜਾ ਮੁੰਡਾ ਖੜ੍ਹਾ ਵੀਡੀਓ ਬਣਾਈ ਜਾਂਦਾ, ਉਸ 'ਤੇ ਨਹੀਂ ਉਹਨੇ ਹਮਲਾ ਕਰਿਆ, ਮੇਰੇ ਤੋਂ ਦੋ ਤਿੰਨ ਕਦਮ ਚੱਲ ਕੇ ਐਸ ਦੀ ਸਿੱਧੀ ਦਸਤਾਰ 'ਤੇ ਉਹਨੇ ਹਮਲਾ ਕਰਿਆ। ਮਤਲਬ ਉਹਦੇ ਅੰਦਰ ਇੱਕ ਟੀਸ, ਉਹਦੇ ਅੰਦਰ ਇੱਕ ਨਾ ਮਤਲਬ ਇੱਕ ਨਫ਼ਰਤ ਮੰਨ ਸਕਦੇ ਕਿ ਇੱਕ ਪੱਗ ਵਾਲੇ ਜਾਂ ਸਰਦਾਰਾਂ ਪ੍ਰਤੀ ਇੱਕ ਨਫ਼ਰਤ ਦੇਖਣ ਨੂੰ ਮਿਲੀ। ਮੇਰੇ ਉਹਨਾਂ ਨੇ ਲੱਪੜ ਵੀ ਨਹੀਂ ਮਾਰਿਆ, ਮੇਰੇ ਉਂਗਲ ਵੀ ਨਹੀਂ ਲਾਈ। ਮੈਨੂੰ ਮੈਨੂੰ ਵੀ ਆਹ ਚੀਜ਼ ਸਮਝ ਆ ਰਹੀ ਹੈ ਕਿ ਉਹਨਾਂ ਨੇ ਮੇਰੇ ਕਿਉਂ ਨਹੀਂ ਮਾਰਿਆ, ਇਹਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ, ਕਿਉਂਕਿ ਮੈਨੂੰ ਜਿੰਨੀ ਕੁ ਸਮਝ ਆ ਰਹੀ, Chandigarh police ਹੈਗੀ ਜਿਹੜੀ, ਇਹ ਸਿੱਖਾਂ ਤੋਂ ਬਹੁਤ ਜ਼ਿਆਦਾ ਨਫ਼ਰਤ ਕਰਦੀ ਹੈ ਜੀ, ਕਿਉਂਕਿ ਇਹਨਾਂ ਨੂੰ ਪਤਾ ਸਿੱਖ ਬਹੁਤ ਮਜ਼ਬੂਤ ਨੇ, ਇਹ ਕਿਤੇ ਵੀ ਅੜ ਗਏ ਜਾਂ ਨਿਆਂ ਦੀ ਜੰਗ ਦੇ ਵਿੱਚ ਆ ਕੇ ਤਾਂ ਇਹ ਨਿਆਂ ਕਰਵਾਏ ਬਿਨਾਂ ਨਹੀਂ ਜਾਣਾ। ਉਹਨਾਂ ਨੂੰ ਐਸੀ ਜਦੋਂ ਇੱਕ ਸਿੱਖ ਨੌਜਵਾਨ ਨੂੰ ਕੁੱਟਾਂਗੇ, ਜਦੋਂ ਇਹ ਡਰੂਗਾ ਤਾਂ ਬਾਕੀ ਸਾਰੇ ਭੱਜ ਜਾਣਗੇ। ਪਰ ਅਸੀਂ ਡਰੇ ਨਹੀਂ ਜੀ, ਅਸੀਂ ਉੱਥੇ ਅੜੇ ਰਹੇ, ਅਸੀਂ ਉਹਨਾਂ ਦੇ ਅੱਗੇ ਹੱਥ ਵੀ ਨਹੀਂ ਚੱਕਿਆ। ਉਹ ਸਾਡੇ ਮਾਰਦੇ ਰਹੇ, ਅਸੀਂ ਖਾਂਦੇ ਰਹੇ। ਹਾਲਾਂਕਿ ਸਾਡਾ ਸਾਡਾ ਵੀ ਫਰਜ਼।
ਤੁਹਾਡੇ ਵੱਲੋਂ ਕੋਈ ਰਿਐਕਸ਼ਨ ਨਹੀਂ ਆਇਆ?
ਸਾਡੇ ਵੱਲੋਂ ਕੋਈ ਰਿਐਕਸ਼ਨ ਨਹੀਂ ਜੀ, ਸਾਡੇ ਕੋਲੇ ਫੁੱਲ ਵੀਡੀਓ ਹੈ। ਅਸੀਂ ਉਹਨਾਂ ਨੂੰ ਕਿਹਾ ਜੀ, ਇਹ ਲੋਕਤੰਤਰ ਦੇ ਵਿੱਚ ਸਾਡੇ ਕੋਲੇ ਪ੍ਰੋਟੈਸਟ ਕਰਨ ਦਾ ਹੱਕ ਹੈ, ਵੋਇਲੈਂਸ ਨਹੀਂ ਕਰ ਰਹੇ। ਐਸ ਐਚ ਓ ਸਾਹਿਬ ਆਏ, ਅਸੀਂ ਉਹਨਾਂ ਨੂੰ ਕਿਹਾ ਜੀ ਇੱਥੇ ਫੁੱਲ ਵੀਡੀਓਗ੍ਰਾਫੀ ਹੈ, ਜੇ ਇੱਥੇ ਅਸੀਂ ਵੋਇਲੈਂਸ ਕਰਿਆ ਤਾਂ ਇਹਦੀ ਜ਼ਿੰਮੇਵਾਰੀ ਸਾਰੀ ਮੈਂ ਲੈ ਰਿਹਾ ਸੀ ਜੀ, ਮਹਿੰਗਾ ਸਿੱਧੂ। ਮੈਂ ਉਹਨੂੰ ਕਿਹਾ ਜੀ ਇਸ ਦੀ ਜ਼ਿੰਮੇਵਾਰੀ ਇਕੱਲੇ ਮਹਿੰਗਾ ਸਿੱਧੂ ਦੀ, ਇਸ 'ਤੇ ਮੁਕੱਦਮਾ ਕਰਨਾ ਚਾਹੀਦਾ।
ਮੈਂ ਕਿਹਾ ਜੀ ਪਰ ਸਾਡੀ ਕੋਈ ਗਲਤੀ ਨਹੀਂ। ਐਸ ਐਚ ਓ ਸਾਹਿਬ ਨੇ ਜਦੋਂ ਵੀਡੀਓ ਦਿਖਾਈ, ਸਤਿੰਦਰ ਜੀ ਜੋ ਉੱਥੇ ਚੌਂਤੀ ਦੇ ਆ, ਉਹ ਕਹਿੰਦੇ ਵੀ ਸਾਡਾ, ਸਤਿੰਦਰ ਕੁਮਾਰ ਜੀ, ਉਹ ਕਹਿੰਦੇ ਵੀ ਸਾਡੇ ਮੁਲਾਜ਼ਮ ਦੀ ਗਲਤੀ ਹੈ। ਡੀ ਐਸ ਪੀ ਜਸਵਿੰਦਰ ਸਿੰਘ ਜੀ ਉੱਥੇ ਆਏ, ਉਹਨਾਂ ਨੇ ਵੀਡੀਓ ਦੇਖਿਆ ਵੀ ਸਾਡੇ ਆਫੀਸਰ ਦੀ ਗਲਤੀ ਹੈ। ਉਸ ਨੂੰ ਉੱਥੇ ਬੁਲਾ ਕੇ ਉਸ ਤੋਂ ਮਾਫੀ ਮੰਗਾਈ ਸੀ ਕਿ ਜੀ ਇਹ ਦਸਤਾਰ ਲਾਈ ਹੈ, ਇਸ ਦਾ ਇਕੱਲਾ ਮਾਫੀ ਨਾਲ ਹੱਲ ਨਹੀਂ ਹੋਣਾ, ਫਿਰ ਤਾਂ ਤੁਸੀਂ ਅੱਜ ਇਹਨਾਂ ਨੇ ਕਰਤੀ, ਕੱਲ੍ਹ ਨੂੰ ਕੋਈ ਹੋਰ ਕਰ ਦੂ, ਮਾਫੀ ਮੰਗ ਲਾਂਗੇ। ਅਸੀਂ ਉਹਨੂੰ ਕਿਹਾ ਸੀ ਇਹਨੂੰ ਸਖਤ ਸਜ਼ਾ ਦੇਣੀ ਚਾਹੀਦੀ ਹੈ, ਦੋ ਸੌ ਪਚਾਨਵੇਂ ਦੇ ਤਹਿਤ ਮੁਕੱਦਮਾ ਹੋਣਾ ਚਾਹੀਦਾ ਅਤੇ ਇਹਨੂੰ ਸਸਪੈਂਸ਼ਨ ਕਰਨਾ ਚਾਹੀਦਾ। ਕੱਲ੍ਹ ਅਸੀਂ ਵੀਡੀਓਗ੍ਰਾਫੀ ਵੀ ਹੈ, ਡੀ ਐਸ ਪੀ ਸਰ ਸਾਡੇ ਕੋਲੇ ਆਏ, ਅਸੀਂ ਉਹਨਾਂ ਦੀ ਵੀਡੀਓਗ੍ਰਾਫੀ ਕਰੀ, ਉਹਨਾਂ ਨੇ ਕਿਹਾ ਵੀ ਅਸੀਂ ਰਪਟ ਬਣਾ ਕੇ ਭੇਜਤੀ ਹੈ, ਇਹ ਸਸਪੈਂਡ ਹੋ ਗਿਆ।
ਅੱਛਾ,
ਹਾਲਾਂਕਿ ਸਾਨੂੰ ਉਹਨਾਂ ਨੇ ਆਰਡਰ ਨਹੀਂ ਦਿੱਤਾ ਸੀ, ਮੰਗਿਆ ਸੀ, ਉਹ ਕਹਿੰਦੇ ਆਰਡਰ ਅਸੀਂ ਨਹੀਂ ਦੇ ਤੁਹਾਨੂੰ ਦੇ ਸਕਦੇ, ਪਰ ਇਹ ਸਸਪੈਂਡ ਹੋ ਗਿਆ। ਅਸੀਂ ਉੱਥੇ ਵੀ ਕਿਹਾ ਸੀ ਕਿ ਜੇ ਬਿਲਕੁਲ ਜੀ, ਜੇ ਉਹਦੇ ਵਿੱਚ ਉਹਨਾਂ ਨੇ ਸਾਡੇ ਨਾਲ ਮਤਲਬ ਸਾਨੂੰ ਉਹਨੂੰ ਉਹ ਸਸਪੈਂਡ ਨਹੀਂ ਕਰਦੇ, ਸਾਨੂੰ ਪਤਾ ਚੱਲਦਾ, ਤਾਂ ਅਸੀਂ ਫਿਰ ਉਹਨਾਂ ਨੂੰ ਕਿਹਾ ਸੀ ਵੀ ਅਸੀਂ ਨਿਹੰਗ ਸਿੰਘ ਜਥੇਬੰਦੀਆਂ ਕੋਲੇ ਜਾਵਾਂਗੇ ਜਾਂ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਉਹਨਾਂ ਕੋਲੇ ਜਾ ਕੇ ਅਸੀਂ ਦੁਬਾਰਾ ਤੋਂ ਇੱਥੇ ਪ੍ਰੋਟੈਸਟ ਕਰਾਂਗੇ, ਕਿਉਂਕਿ ਅੱਜ ਜੇ ਨਰੇਸ਼ ਕੁਮਾਰ ਵਰਗੇ ਜਿਹੜੇ ਵੱਡੇ ਪੁਲਿਸ ਦੇ ਰੂਪ ਦੇ ਵਿੱਚ ਗੁੰਡੇ ਹੈ, ਜਿਹੜੇ ਪੁਲਿਸ ਦੀ ਵਰਦੀ ਪਾ ਕੇ ਆਮ ਲੋਕਾਂ 'ਤੇ ਤਸ਼ੱਦਦ ਕਰ ਰਹੇ ਹੈ, ਜੇ ਅੱਜ ਉਹਨੂੰ ਸਜ਼ਾ ਨਹੀਂ ਮਿਲੀ ਤਾਂ ਇਸ ਤੋਂ ਬਾਅਦ Chandigarh police ਨਹੀਂ, ਪੂਰੇ ਦੇਸ਼ ਦੀ ਪੁਲਿਸ ਦਾ ਹੋਰ ਹੌਸਲੇ ਵਧਣਗੇ ਅਤੇ ਉਹ ਸਿੱਖ ਨੌਜਵਾਨ ਹੀ ਨਹੀਂ, ਪੂਰੇ ਸਰਬ ਧਰਮ ਦੇ ਨੌਜਵਾਨਾਂ 'ਤੇ ਹਮਲਾ ਕਰਨਗੇ।
ਇਹ ਇਹਦੀ ਤੁਹਾਡੇ ਕੋਲ ਵੀਡੀਓਗ੍ਰਾਫੀ ਹੈਗੀ ਹੈ?
ਅਸੀਂ ਸਰਬ ਧਰਮ ਦੇ ਨੌਜਵਾਨਾਂ ਨੂੰ ਅਪੀਲ ਕਰਾਂਗੇ ਕਿ ਸਾਨੂੰ ਅੱਜ ਇਸ ਨੌਜਵਾਨ ਦੇ ਨਾਲ ਖੜ੍ਹਨਾ ਚਾਹੀਦਾ, ਸਰਬ ਧਰਮ ਦੇ ਲੋਕਾਂ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ ਵੀ ਖੜ੍ਹਨਾ ਚਾਹੀਦਾ, ਕਿਉਂਕਿ ਅੱਜ ਜੋ ਸਾਡੇ ਇਸ ਨੌਜਵਾਨ ਦੀ ਸ਼ਾਨ ਦਸਤਾਰ ਹੈ, ਉਸ 'ਤੇ ਹੱਥ ਪਾਇਆ ਗਿਆ। ਇਸ ਤੋਂ ਬਾਅਦ ਉਹਨਾਂ ਦੇ ਹੌਸਲੇ ਵਧਣਗੇ, ਉਹ ਸਾਡੀਆਂ ਜਿਹੜੀਆਂ ਮਾਵਾਂ ਭੈਣਾਂ ਉਹਨਾਂ 'ਤੇ ਵੀ ਹਮਲਾ ਕਰਨਗੇ। ਕਈ ਦਿਨ ਪਹਿਲਾਂ ਇੱਕ ਆਪਾਂ ਪੰਜਾਬ ਪੁਲਿਸ ਦੀ ਵੀਡੀਓ ਦੇਖਦੇ ਹਾਂ, ਇੱਕ ਗੁਰਸਿੱਖ ਸਾਡੀ ਭੈਣ ਹੈ, ਉਸ 'ਤੇ ਕਿਸ ਤਰੀਕੇ ਨਾਲ ਪੁਲਿਸ ਬਰਬਰਤਾ ਪੂਰਵਕ ਹਮਲਾ ਕਰਦੀ ਹੈ। ਉਸ ਨੂੰ ਦੇਖ ਕੇ ਨਰੇਸ਼ ਕੁਮਾਰ ਵਰਗਿਆਂ ਦੇ ਹੌਸਲੇ ਵੱਧ ਰਹੇ ਹੈ ਕਿ ਜਦੋਂ ਉੱਤੇ ਕੁਛ ਨਹੀਂ ਹੋ ਰਿਹਾ, ਸਾਡਾ ਵੀ ਕੁਛ ਨਹੀਂ ਹੋਣਾ। ਅਸੀਂ ਉਸ ਲਈ ਲੜਾਈ ਲੜ ਰਹੇ ਹਾਂ, ਇਕੱਲੇ ਇਸ ਨੌਜਵਾਨ ਦੀ ਲੜਾਈ ਨਹੀਂ ਗੀ, ਇਹ ਸਰਬ ਧਰਮ ਦੇ ਲੋਕਾਂ ਦੀ ਲੜਾਈ ਹੈ। ਸਰਬ ਧਰਮ, ਜਿੰਨੇ ਵੀ ਧਰਮ ਹੈ, ਉਹਨਾਂ ਦਾ ਆਪਾਂ ਬੜਾ ਸਨਮਾਨ ਕਰਦੇ ਹਾਂ, ਚਾਹੇ ਉਹ ਸਿੱਖ ਹੈ, ਚਾਹੇ ਹਿੰਦੂ ਹੈ, ਚਾਹੇ ਮੁਸਲਿਮ ਹੈ, ਚਾਹੇ ਈਸਾਈ ਹੈ। ਦੇਖੋ ਜੀ, ਆਪਣਾ ਜਿਹੜਾ ਸਿੱਖ ਧਰਮ ਆਪਾਂ ਨੂੰ ਸਿਖਾਉਂਦਾ ਵੀ ਸਰਬ ਧਰਮ ਦੇ ਲੋਕਾਂ ਨੂੰ ਮਾਨ ਸਨਮਾਨ ਦੇਣਾ, ਅਤੇ ਆਪਾਂ ਉਹ ਕਰ ਰਹੇ ਹਾਂ ਜੀ।
ਬਿਲਕੁਲ, ਤੇ ਉਦੋਂ ਸ਼ੱਕ ਦੀ ਕੋਈ ਗੁੰਜਾਇਸ਼ ਨਹੀਂ ਰਹਿੰਦੀ ਜਦੋਂ ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਕਿਸ ਤਰੀਕੇ ਦੇ ਨਾਲ ਜਿਸ ਪੁਲਿਸ ਨੇ ਅਮਲ ਤੇ ਕਾਨੂੰਨ ਨੂੰ ਜਿਹੜਾ ਸਾਂਭਣਾ ਹੁੰਦਾ, ਉਸ ਨੂੰ ਲਾਗੂ ਕਰਨਾ ਹੁੰਦਾ, ਉਹੀ ਪੁਲਿਸ ਕਾਨੂੰਨ ਨੂੰ ਤੋੜਦੀ ਹੋਵੇ। ਤੇ ਵੀਰੇ, ਜਿਹੜੀ ਤੁਸੀਂ ਡਾਇਰੀ ਦੀ ਗੱਲ ਕਰ ਰਹੇ ਹੋ, ਉਹ ਡਾਇਰੀ ਫਿਰ ਮੈਨੂੰ ਦਿਖਾ ਸਕਦੇ ਹੋ ਤੁਸੀਂ?
ਹਾਂਜੀ ਬਿਲਕੁਲ, ਹੋ ਰਹੀ ਹੈ ਉੱਥੋਂ ਆਪਣੇ ਆਹ ਡਾਇਰੀ ਹੈ ਜੀ। ਇਹ ਡਾਇਰੀ ਜੀ ਉਹ ਡਾਇਰੀ ਹੈ, ਜਿਵੇਂ ਤੁਸੀਂ ਸੁਣਿਆ ਹੋਊਗਾ ਕਿ ਕਈ ਵਾਰੀ ਪੋਲੀਟੀਸ਼ਨ ਹੁੰਦੇ, ਉਹ ਕਹਿੰਦੇ ਹੁੰਦੇ ਲਾਲ ਡਾਇਰੀ, ਇਹ ਆਪਣੇ ਕੋਲੇ ਪੀਲੀ ਡਾਇਰੀ ਹੈ। ਇਹ ਇੱਕ ਚੇਤਾਵਨੀ ਦਿੰਦੀ ਹੈ। ਇਹਦੇ ਵਿੱਚ ਉਹ ਲੋਕਾਂ ਦੇ ਨਾਮ ਹੈ ਜਿਨ੍ਹਾਂ ਦੇ ਆਪਾਂ ਹੁਣ ਤੱਕ ਪੈਸੇ ਦਵਾ ਚੁੱਕੇ ਹਾਂ। ਇਹਦੇ ਵਿੱਚ ਜਿਹੜੇ ਪੀੜਿਤ ਲੋਕ ਆ ਉਹਨਾਂ ਦੇ ਨਾਮ, ਉਹਨਾਂ ਦੇ ਨੰਬਰ, ਉਹਨਾਂ ਦਾ ਜਿਹੜਾ ਪ੍ਰੋਪਰ ਐਡਰੈਸ ਹੈ, ਜਿਹੜੇ ਇਮੀਗ੍ਰੇਸ਼ਨ 'ਚੋਂ ਪੈਸੇ ਦਵਾਏ ਆ ਉਹਨਾਂ ਦੇ ਮੋਬਾਇਲ ਨੰਬਰ ਹੈ। ਇਹ ਸਿਰਫ ਆਪਣੀਆਂ ਡਾਇਰੀ ਤਿੰਨ ਮਹੀਨੇ ਤਿੰਨ ਮਹੀਨੇ ਤੋਂ ਘੱਟ ਦਾ ਸਮਾਂ ਹੋਇਆ ਇਹਦੇ ਵਿੱਚ ਜਿਹੜੇ ਆ ਰਿਕਾਰਡ ਪੈਸੇ ਦਵਾ ਚੁੱਕਿਆ ਜੀ।
ਇਹ ਇਹ ਸਾਰੇ ਬੰਦਿਆਂ ਦੇ ਤੁਸੀਂ ਪੈਸੇ ਦਵਾ ਚੁੱਕੇ ਹੋ?
ਇਹ ਲਗਭਗ ਢਾਈ ਕੁ ਮਹੀਨਿਆਂ ਦੇ ਵਿੱਚ ਦਸ ਕਰੋੜ ਤੋਂ ਜ਼ਿਆਦਾ ਰਕਮ ਆਪਾਂ ਵਾਪਸ ਕਰਾਈ ਹੈ ਰਿਕਾਰਡ ਲਈ ਜੀ।
ਇਹਦੇ ਵਿੱਚ ਸਾਰੇ ਪ੍ਰੂਫ ਆਪਣੇ ਕੋਲੇ, ਜਿਹੜੇ ਇਮੀਗ੍ਰੇਸ਼ਨਾਂ ਤੋਂ ਪੈਸੇ ਦਾ ਰਿਕਾਰਡ ਲਈ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਦਸ ਕਰੋੜ ਤੋਂ ਉੱਪਰ, ਇਕੱਲੇ ਪੰਜਾਬ ਨਹੀਂ, ਆਪਾਂ ਰਾਜਸਥਾਨ ਤੋਂ ਵੀ ਪੈਸੇ ਵਾਪਸ ਕਰਵਾਏ ਆ, ਹਰਿਆਣੇ ਤੋਂ ਵੀ ਪੈਸੇ ਵਾਪਸ ਕਰਾਏ ਆ, ਉੱਤਰਾਖੰਡ ਤੋਂ ਵੀ ਪੈਸੇ ਵਾਪਸ ਕਰਾਏ, ਯੂਪੀ ਤੋਂ ਵੀ ਪੈਸੇ ਵਾਪਸ ਕਰਾਏ ਜੀ। ਇਹ ਇਮੀਗ੍ਰੇਸ਼ਨ ਮਾਫੀਆ ਬਹੁਤ ਜ਼ਿਆਦਾ ਆਪਦੀਆਂ ਜੜ੍ਹਾਂ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗਿਆ ਹੋਇਆ ਅਤੇ ਕੁਛ ਪੰਜਾਬ ਦੇ ਵਿੱਚ ਤਾਂ ਕਰ ਗਿਆ, ਪਰ ਆ ਬਾਹਰਲੇ ਪ੍ਰਦੇਸ਼ ਹੁਣ ਕੀ ਹੈ, ਇੱਥੋਂ ਜਦੋਂ ਇੱਥੇ ਥੋੜ੍ਹੀ ਜਿਹੀ ਹੁਣ ਲੋਕਾਂ ਦੇ ਵਿੱਚ ਜਾਗਰੂਕਤਾ ਵਧੀ ਹੈ ਤਾਂ ਜਿਵੇਂ ਰਾਜਸਥਾਨ ਜਾਂ ਹੋਰ ਸਟੇਟਾਂ ਉਹਨਾਂ ਵੱਲ ਵੱਧ ਰਿਹਾ। ਮੈਂ ਸਾਰੇ ਨੌਜਵਾਨਾਂ ਨੂੰ ਕਹਿਣਾ ਚਾਹੂੰਗਾ ਕਿ ਬਹੁਤ ਵੱਡਾ ਫਰੋਡ ਹੈ। ਕੱਲ੍ਹ ਨੂੰ ਕੀਤਾ ਅਸੀਂ ਮੈਂ ਮੇਰੇ ਤੇ ਲਾਉਣਾ, ਜੇ ਮੈਂ ਵੀ ਇਮੀਗ੍ਰੇਸ਼ਨ ਕਰਦਾ ਜਾਂ ਕੋਈ ਮੇਰਾ ਰਿਸ਼ਤੇਦਾਰ ਕਰਦਾ ਜਾਂ ਤੁਹਾਡਾ ਰਿਸ਼ਤੇਦਾਰ ਕਰਦਾ, ਤੁਸੀਂ ਐ ਨਾ ਸੋਚੋ ਸਾਡਾ ਰਿਸ਼ਤੇਦਾਰ ਹੈ। ਸਾਡੇ ਕੋਲ ਇਹੋ ਜਿਹੇ ਇਹੋ ਜਿਹੇ ਕੇਸ ਆਉਂਦੇ ਆ। ਇੱਕ ਲੁਧਿਆਣੇ ਦਾ ਸਾਡੇ ਕੋਲ ਕੇਸ ਆਉਂਦਾ, ਇੱਕ ਸਿੱਖ ਨੌਜਵਾਨ ਆਉਂਦਾ ਆਪਦੀ ਧਰਮ ਪਤਨੀ, ਉਹਦੀ ਮਾਤਾ ਜੀ ਸਾਡੇ ਨਾਲ ਆਉਂਦੇ ਆ। ਉਹ ਕਹਿੰਦਾ ਮੇਰੇ ਨਾਲ ਚੌਦਾਂ ਲੱਖ ਰੁਪਏ ਠੱਗੀ ਹੋ ਗਈ। ਅਸੀਂ ਕਿਹਾ ਜੀ ਕਿਹਨੇ ਕਰੀ? ਕਹਿੰਦਾ ਜੀ ਮੇਰੀ ਭੈਣ ਨੇ। ਅਸੀਂ ਕਿਹਾ ਜੀ ਭੈਣ ਨੇ? ਉਹ ਕਹਿੰਦਾ ਜੀ ਸਕੀ ਭੈਣ ਨੇ। ਭੈਣ ਹਜੇ ਕੁਆਰੀ ਹੈ, ਉਹ ਇੱਕ ਇਮੀਗ੍ਰੇਸ਼ਨ 'ਚ ਲੱਗੀ ਸੀ, ਇਮੀਗ੍ਰੇਸ਼ਨ ਵਾਲਿਆਂ ਨੇ ਉਹਨੂੰ ਟ੍ਰੇਨਿੰਗ ਦਿੱਤੀ, ਉਸ ਨੇ ਉਸ ਇਮੀਗ੍ਰੇਸ਼ਨ ਦੇ ਤਹਿਤ ਉਹ ਨੌਜਵਾਨਾਂ ਦੇ ਪੈਸੇ ਉਹਦੇ ਭਰਾ ਦੇ ਖਾਤੇ 'ਚ ਭਰਾਏ, ਭਰਾ ਦੇ ਖਾਤੇ 'ਚੋਂ ਪੈਸੇ ਕਢਾ ਕੇ ਸਗੀ ਭੈਣ ਹਜੇ ਕੁਆਰੀ ਹੈ, ਅਨਮੈਰਿਡ ਹੈ, ਉਹ ਤੋਂ ਆਪਦੇ ਭਰਾ ਦੇ ਖਾਤੇ 'ਚੋਂ ਪੈਸੇ ਲੈ ਕੇ ਵਿਦੇਸ਼ ਨਿਕਲ ਜਾਂਦੀ ਹੈ। ਉਸ ਤੋਂ ਬਾਅਦ ਉਹਦੇ ਭਰਾ ਨੂੰ ਲੋਕ ਤੰਗ ਕਰਦੇ ਆ, ਉਹਦਾ ਭਰਾ ਆਪਦੀ ਸਗੀ ਭੈਣ ਦੇ ਉੱਤੇ ਐਫ ਆਈ ਆਰ ਲਾਂਚ ਕਰਾਉਂਦਾ। ਹੁਣ ਤੁਸੀਂ ਦੇਖ ਲਓ ਕਿ ਜਿਹੜੇ ਇਮੀਗ੍ਰੇਸ਼ਨ ਦੇ ਹਾਲਾਤ ਹੈ ਬਹੁਤ ਜ਼ਿਆਦਾ ਵਿਗੜੇ ਹੋਏ ਨੇ। ਇਹਨਾਂ ਨੂੰ ਕੋਈ ਇਨਸਾਨੀਅਤ ਨਾਲ ਵਾਸਤਾ ਨਹੀਂ, ਕੋਈ ਰਿਸ਼ਤੇਦਾਰੀ ਨਾਲ ਵਾਸਤਾ ਨਹੀਂ। ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਇਹ ਜਿਹੜੇ ਇਮੀਗ੍ਰੇਸ਼ਨ ਵਾਲੇ ਮੇਰੇ ਰਿਸ਼ਤੇਦਾਰ ਹੈ, ਤਾਂ ਬਾਈ ਜਿਹੜਾ ਇਮੀਗ੍ਰੇਸ਼ਨ 'ਚ ਆ ਗਿਆ ਉਹ ਕਿਸੇ ਦਾ ਸਕਾ ਨਹੀਂ।
ਤੇ ਵੀਰੇ, ਜਿਹੜੇ ਵੈਸੇ ਤਾਂ ਜਿੱਦਾਂ ਤੁਸੀਂ ਦੱਸਿਆ ਵੀ ਦਸ ਕਰੋੜ ਲੋਕਾਂ ਦੇ ਤੁਸੀਂ ਪੈਸੇ ਦਵਾ ਚ ਤਿੰਨ ਮਹੀਨਿਆਂ ਦੇ ਵਿੱਚ ਦਵਾ ਚੁੱਕੇ ਹੋ, ਲੋਕ ਵੀ ਤੁਹਾਡੇ ਤੱਕ ਤਾਂ ਹੀ ਪਹੁੰਚਦੇ ਆ ਵੀ ਜੇ ਪੈਸੇ ਉਹਨਾਂ ਦੇ ਵਾਪਸ ਆ ਰਹੇ ਆ।
ਤਿੰਨ ਮਹੀਨਿਆਂ ਦੇ ਵਿੱਚ ਵਿੱਚ।
ਇੱਕ ਤਰੀਕੇ ਨਾਲ ਇਹ ਜਵਾਬ ਹੀ ਹੈ ਬਹੁਤ ਸਾਰੇ ਸਵਾਲਾਂ ਦਾ। ਲੇਕਿਨ ਫਿਰ ਵੀ ਮੈਂ ਪੁੱਛਣਾ ਚਾਹਾਂਗਾ, ਪੁਲਿਸ ਦੇ ਕੋਲ ਜਦੋਂ ਬੰਦਾ ਜਾਂਦਾ, ਕੋਈ ਪੀੜਤ ਬੰਦਾ ਜਾਂਦਾ ਜਿਹਦੇ ਪੈਸੇ ਫਸ ਗਏ, ਕਿ ਪੁਲਿਸ ਉਹਦੇ ਇਸ ਮਾਮਲੇ ਦੇ ਵਿੱਚ ਕੁਝ ਕਰ ਨਹੀਂ ਰਹੀ? ਜਾਂ ਤੁਸੀਂ ਹੁਣ ਗਏ ਇੱਥੇ ਚੌਂਤੀ ਸੈਕਟਰ ਦੇ ਆਫਿਸ ਦੇ ਵਿੱਚ ਗਏ, ਤੇ ਕੀ ਤੁਸੀਂ ਨਹੀਂ ਪਹਿਲਾਂ ਸੋਚਦੇ ਵੀ ਪਹਿਲਾਂ ਸਾਨੂੰ ਥਾਣੇ ਦੇ ਵਿੱਚ ਜਾਣਾ ਚਾਹੀਦਾ ਚੌਂਤੀ ਸੈਕਟਰ ਦੇ, ਫਿਰ ਰਿਪੋਰਟ ਕਰਨੀ ਚਾਹੀਦੀ ਆ?
ਬਿਲਕੁਲ ਬਿਲਕੁਲ ਜੀ। ਦੇਖੋ, ਅਸੀਂ ਜਿਹੜਾ ਸਾਡਾ ਦੇਸ਼ ਭਾਰਤ ਦੇਸ਼ ਹੈ, ਬਹੁਤ ਇਹਦੇ ਵਿੱਚ ਆਪਾਂ ਨੂੰ ਖੂਬਸੂਰਤੀ ਦੇਖਣ ਨੂੰ ਮਿਲਦੀ ਹੈ, ਲੋਕਤੰਤਰ ਬੜਾ ਮਜ਼ਬੂਤ ਆਪਣੇ ਦੇਸ਼ ਦਾ। ਆਪਾਂ ਸਭ ਤੋਂ ਪਹਿਲਾਂ ਚਾਹੇ ਚੌਂਤੀ ਹੋਵੇ, ਚਾਹੇ ਪੰਜਾਬ ਹੋਵੇ, ਚਾਹੇ ਰਾਜਸਥਾਨ, ਮੈਂ ਕਹਿੰਦਾ ਕਿ ਦੇਸ਼ ਦੇ ਕਿਸੇ ਵੀ ਹਿੱਸੇ 'ਚ ਅਸੀਂ ਜੇ ਇਮੀਗ੍ਰੇਸ਼ਨ ਜਾਂਦੇ ਹਾਂ, ਉਸ ਤੋਂ ਪਹਿਲਾਂ ਜਿਹੜਾ ਵੀ ਸਾਡੇ ਕੋਲ ਕਲਾਇੰਟ ਹੁੰਦਾ ਸੀ ਉਹਨੂੰ ਕਹਿੰਦੇ ਕਿ ਇੱਕ ਐਪਲੀਕੇਸ਼ਨ ਦੇ। ਉਹ ਜਦੋਂ ਐਪਲੀਕੇਸ਼ਨ ਦਿੰਦਾ ਹੈ ਜਾਂ ਐਫ ਆਈ ਆਰ ਕਰਾਉਂਦਾ, ਉਹਦੀ ਐਫ ਆਈ ਆਰ ਥਾਣੇ 'ਚ। ਮੈਂ ਇਕੱਲੇ ਪੰਜਾਬ 'ਤੇ ਸਵਾਲ ਨਹੀਂ ਕਰੂੰਗਾ, ਪੂਰੇ ਦੇਸ਼ ਦੀ ਪੁਲਿਸ 'ਤੇ ਸਵਾਲ ਉਹ ਹੈ, ਉਹਨਾਂ ਦਾ ਐਫ ਆਈ ਆਰ ਹੀ ਨਹੀਂ ਦਰਜ ਕਰਦੇ, ਉਹਨਾਂ ਨੂੰ ਚੱਕਰ ਕਟਵਾਉਂਦੇ ਰਹਿੰਦੇ ਆ ਜਾਂ ਕੋਈ ਬਹੁਤ ਜ਼ਿਆਦਾ ਦਬਾਅ ਪਾਉਂਦੇ ਆ ਕਿਤੋਂ, ਤਾਂ ਐਫ ਆਈ ਆਰ ਹੋ ਜਾਂਦੀ ਪਰ ਕੋਈ ਕਾਰਵਾਈ ਨਹੀਂ ਹੁੰਦੀ। ਮੈਂ ਨਹੀਂ ਕਹਿੰਦਾ ਜੀ, ਮੈਂ ਕੱਲ੍ਹ ਵੀ ਉੱਥੇ ਡੀ ਐਸ ਪੀ ਸਰ ਅਤੇ ਐਸ ਐਚ ਓ ਸਾਹਿਬ ਬੈਠੇ ਸੀ, ਮੈਂ ਕਿਹਾ ਜੀ ਜਿਹੜੇ ਤੁਸੀਂ ਪਬਲਿਕ 'ਤੇ ਵਿਊ ਲੈਣੇ ਆ, ਸਾਡੇ ਨਹੀਂ ਲੈਣੇ। ਸਾਡੇ ਕੋਲੇ ਲੋਕ ਕਿਉਂ ਆਉਂਦੇ ਜਦੋਂ ਉਹਨਾਂ ਦੀ ਪੁਲਿਸ 'ਚ ਸੁਣਵਾਈ ਨਹੀਂ ਹੁੰਦੀ? ਆਮ ਲੋਕਾਂ ਦੀ ਇਹ ਧਾਰਨਾ ਬਣ ਚੁੱਕੀ ਹੈ ਕਿ ਜਿਹੜੀ ਚਾਹੇ ਪੂਰੇ ਦੇਸ਼ ਦੀ ਪੁਲਿਸ ਹੈ ਉਹ ਸਾਡੀ ਸੁਣਵਾਈ ਨਹੀਂ ਕਰਦੀ, ਕਿਉਂਕਿ ਜਿਹਨੇ ਵੀ ਇਮੀਗ੍ਰੇਸ਼ਨ ਹੈ ਇਹਨਾਂ ਦੇ ਦੁਆਰਾ ਇਹਨਾਂ ਨੂੰ ਹਫ਼ਤਾ ਵਸੂਲੀ ਜਾਂ ਮੰਥਲੀ ਭੇਜੀ ਜਾਂਦੀ ਹੈ, ਜਿਹਦਾ ਕੱਲ੍ਹ ਸਭ ਤੋਂ ਵੱਡਾ ਸਬੂਤ ਆਪਾਂ ਨੂੰ ਦੇਖਣ ਦੇ ਵਿੱਚ ਮਿਲਿਆ। ਪੁਲਿਸ ਦਾ ਕੀ ਕੰਮ ਹੈ? ਪੁਲਿਸ ਇੱਕ ਪਬਲਿਕ ਸਰਵੈਂਟ ਹੈ। ਉਹਨਾਂ ਨੇ ਉੱਥੇ ਆ ਕੇ ਕੀ ਕਰਨਾ ਸੀ? ਸਾਡੀ ਵੀ ਗੱਲ ਸੁਣਨੀ ਸੀ, ਉਹਨਾਂ ਦੀ ਵੀ ਗੱਲ ਸੁਣਨੀ ਸੀ। ਜੇ ਸਾਡੀ ਗਲਤੀ ਹੁੰਦੀ ਸਾਡੇ 'ਤੇ ਮੁਕੱਦਮਾ ਕਰਨਾ ਸੀ। ਜਦੋਂ ਮੈਂ ਰਿਕਾਰਡ ਲਈ ਵੀਡੀਓ ਦੇ ਵਿੱਚ ਕਹਿ ਰਿਹਾ ਕਿ ਜੇ ਆ ਨੌਜਵਾਨਾਂ ਨੇ ਕਿਸੇ ਨੇ ਵੋਇਲੈਂਸ ਕਰਿਆ, ਉਹਦੀ ਜ਼ਿੰਮੇਵਾਰੀ ਮਹਿੰਗਾ ਸਿੰਘ ਲੈ ਰਿਹਾ ਜੀ, ਮੈਂ ਮੈਂ ਖੁਦ ਲੈ ਰਿਹਾ, ਤਾਂ ਮੈਂ ਇੰਨਾ ਪਾਗਲ ਨਹੀਂ ਗਾ, ਮੈਂ ਪੜ੍ਹਿਆ ਲਿਖਿਆ।
ਮੈਨੂੰ ਪਤਾ ਹੈ ਕਿ ਜੇ ਅਸੀਂ ਗਲਤ ਕਰਾਂਗੇ, ਸਾਡੇ ਤੇ ਮੁਕੱਦਮੇ ਹੋਣਗੇ, ਪਰ ਅਸੀਂ ਇੱਕ ਜਾਬਤੇ ਦੇ ਵਿੱਚ ਰਹਿ ਕੇ, ਕਾਨੂੰਨ ਦੇ ਵਿੱਚ ਰਹਿ ਕੇ ਅਸੀਂ ਪ੍ਰੋਟੈਸਟ ਕਰ ਰਹੇ ਸੀ, ਪਰ ਪੁਲਿਸ ਨੇ ਸਾਨੂੰ ਬਹੁਤ ਜ਼ਿਆਦਾ ਧੱਕਾ ਕਰਿਆ। ਪਰ ਅਸੀਂ ਫੇਰ ਕਹਿਣਾ ਚਾਹੁੰਦੇ ਹਾਂ, ਅਸੀਂ ਡਰਾਂਗੇ ਨਹੀਂ, ਦਵਾਂਗੇ ਨਹੀਂ।
ਭਾਨੇ ਵੀਰੇ, ਜਿਹੜੇ ਕੱਲ ਦਾ ਕੇਸ ਸੀਗਾ ਜੀ, ਉਹ ਹੁਣ ਇੱਥੇ ਮੌਜੂਦ ਨੇ?
ਬਿਲਕੁਲ ਜੀ, ਆਹ ਨੌਜਵਾਨ ਖੜੇ ਆ ਤੇ ਇਹਨਾਂ ਦੇ ਪੈਸੇ ਵੀ ਜਿਹੜਾ ਮਾਲਕ ਹੈ ਖੁਦ ਇੱਥੇ ਆਇਆ ਚੱਲ ਕੇ, ਇਹਨਾਂ ਦੇ ਪੈਸੇ ਇਹਨਾਂ ਦੇ ਖਾਤਿਆਂ ਦੇ ਵਿੱਚ ਟਰਾਂਸਫਰ ਹੋ ਚੁੱਕੇ ਹੈ।
ਅ, ਤੁਸੀਂ ਵੀਰ ਜੀ ਆ ਜਾਓਗੇ ਮਾੜਾ ਜਿਹਾ, ਆਪਾਂ ਗੱਲ ਕਰ ਲਈਏ ਉਹਨਾਂ ਨਾਲ। ਸੋ ਤੁਹਾਡਾ ਨਾਂ ਕੀ ਹੈ ਵੀਰੇ?
ਅੰਕਿਤ ਕੁਮਾਰ ਨਾਮ ਹੈ ਜੀ ਮੇਰਾ।
ਅੰਕਿਤ ਕੁਮਾਰ।
ਹਾਂਜੀ।
ਤੇ ਰਾਜਸਥਾਨ ਦੇ ਹੋ ਤੁਸੀਂ ਜਾਂ ਪੰਜਾਬ?
ਰਾਜਸਥਾਨ ਤੋਂ ਜੀ।
ਰਾਜਸਥਾਨ।
ਹਾਂਜੀ।
ਤੇ ਇੱਥੇ ਚੌਂਤੀ ਦੇ ਵਿੱਚ ਤੁਸੀਂ ਕਦੋਂ ਆਏ ਸੀਗੇ ਜੀ? ਕਦੋਂ ਤੁਸੀਂ ਆਹ ਜਿਹੜਾ ਇਹ ਇੱਕ- ਇਹ ਜਿਹੜੀ ਕੰਸਲਟੈਂਸੀ ਹੈ, ਇਹਦੇ ਵਿੱਚ ਪਹਿਲੀ ਵਾਰ ਵਿਜ਼ਿਟ ਕੀਤਾ ਸੀ ਤੇ ਸਾਰੇ ਪੈਸੇ ਜਮ੍ਹਾਂ ਕਰਵਾਏ ਸੀ?
ਅਸੀਂ ਜੀ ਇੱਕ ਸਾਲ ਪਹਿਲਾਂ ਲਗਭਗ ਅਠਾਰਾਂ ਮਈ ਨੂੰ ਆਏ ਸੀਗੇ ਜੀ।
ਅੱਛਾ ਜੀ।
ਹਾਂਜੀ, ਤੇ ਉਹਦੇ ਬਾਅਦ ਜਿੱਦਾਂ ਹੀ ਫਾਈਲ ਇਹਨਾਂ ਨੇ ਕੀਤੀ ਹੈ ਤੇ ਉਸ ਨਾਲ ਦੀ ਨਾਲ ਅਸੀਂ ਪੇਮੈਂਟ ਕਰੀ ਗਏ।
ਹਾਂਜੀ ਤੇ ਕਿੰਨੇ ਪੈਸੇ ਟੋਟਲ ਤੁਹਾਡੇ ਗਏ?
ਮੇਰੇ ਸਵਾ ਤਿੰਨ ਲੱਖ ਰੁਪਏ ਗਏ ਸੀਗੇ ਜੀ।
ਅੱਛਾ ਜੀ।
ਹਾਂਜੀ।
ਤੇ ਲਾਸਟ ਈਅਰ ਤੁਸੀਂ ਆਏ ਸੀ ਤੇ ਇਹ ਇਸ ਮਾਮਲੇ ਨੂੰ ਲੈ ਕੇ ਫਿਰ ਤੁਸੀਂ ਥਾਣੇ ਵਗੈਰਾ ਪੁਲਿਸ ਕੋਲ ਗਏ ਸੀ ਪਹਿਲਾਂ?
ਹਾਂਜੀ, ਐਪਲੀਕੇਸ਼ਨ ਦਿੱਤੀ ਸੀ ਜੀ, ਸਾਡੀ ਉੱਥੇ ਕੋਈ ਸੁਣਵਾਈ ਨਹੀਂ ਹੋਈ, ਤਾਂ ਫਿਰ ਅਸੀਂ ਮਹਿੰਗੇ ਬਾਈ ਕੋਲ ਆਏ।
ਹਾਂ। ਤੇ ਮੈਂ- ਤੇ ਇਹਨਾਂ ਕੋਲ ਕਦੋਂ ਆਏ ਸੀ ਤੁਸੀਂ?
ਫਿਰ ਅਸੀਂ ਇਹਨਾਂ ਕੋਲ ਕੱਲ੍ਹ ਆਏ ਸੀਗੇ ਜੀ।
ਇਹਨਾਂ ਕੋਲ ਤੁਸੀਂ ਕੱਲ੍ਹ ਹੀ ਆਏ ਹੋ?
ਨਹੀਂ, ਇਮੀਗ੍ਰੇਸ਼ਨ ਤੇ ਕੱਲ੍ਹ ਆਏ ਸੀਗੇ।
ਹਾਂ, ਇਮੀਗ੍ਰੇਸ਼ਨ ਤੋਂ ਕੱਲ੍ਹ ਆਏ ਹੋ ਤੁਸੀਂ। ਮਹਿੰਗੇ ਵੀਰ ਕੋਲ ਤੇ ਅ, ਹਰਨੂਰ ਵੀਰ ਕੋਲ ਰਾਬਤਾ ਕਦੋਂ ਕੀਤਾ ਤੁਸੀਂ?
ਅਸੀਂ ਇੱਕ ਮਹੀਨੇ ਪਹਿਲਾਂ ਕਰ ਲਏ ਸੀਗੇ ਜੀ।
ਅੱਛਾ ਜੀ, ਤੇ ਪਲੈਨਿੰਗ ਤੁਸੀਂ ਇੱਥੇ ਆਉਣ ਦੀ ਪਹਿਲੀ ਵਾਰ ਕੱਲ੍ਹ ਆਏ ਹੋ?
ਹਾਂਜੀ। ਹਾਂਜੀ।
ਤੇ ਪਹਿਲੀ ਵਾਰ ਕੱਲ੍ਹ ਆਏ ਹੋ ਤੇ ਅੱਜ ਅੱਜ ਤੁਹਾਨੂੰ ਪੈਸੇ ਮਿਲ ਗਏ ਕਿ ਕੱਲ੍ਹ ਹੀ ਮਿਲ ਗਏ ਸੀ?
ਨਹੀਂ, ਕੱਲ੍ਹ ਸ਼ਾਮ ਨੂੰ ਪੇ ਪੇਮੈਂਟ ਕਰਤੀ ਸੀਗੀ ਜੀ।
ਅੱਛਾ, ਕੱਲ੍ਹ ਤੁਸੀਂ ਇੱਥੇ ਪਹਿਲੀ ਵਾਰ ਆਏ ਹੋ ਚੌਂਤੀ ਸੈਕਟਰ ਹਰਨੂਰ ਵੀਰ ਨੂੰ ਲੈ ਕੇ ਤੇ ਭਾਨੇ ਸਿੱਧੂ ਨੂੰ ਲੈ ਕੇ, ਸੌਰੀ ਆਪਣਾ ਮੈਂ ਮਹਿੰਗੇ ਸਿੱਧੂ ਨੂੰ ਲੈ ਕੇ, ਤੇ ਕੱਲ੍ਹ ਹੀ ਤੁਹਾਨੂੰ ਪੈਸੇ ਵਾਪਸ ਮਿਲ ਗਏ?
ਹਾਂਜੀ ਬਾਈ।
ਤੇ ਥਾਣੇ ਜਦੋਂ ਤੁਸੀਂ ਜਾਂਦੇ ਆ, ਥਾਣੇ 'ਚ ਕਦੋਂ ਤੁਸੀਂ ਗਏ ਸੀਗੇ?
ਹੋ ਗਿਆ ਜੀ, ਦੋ ਮਹੀਨੇ ਹੋ ਗਏ ਘੱਟ ਤੋਂ ਘੱਟ।
ਤੇ ਤੁਹਾਨੂੰ ਕੋਈ ਉਦੋਂ ਤੋਂ ਕੋਈ ਇੰਪਰੂਵਮੈਂਟ ਨਹੀਂ ਮਿਲੀ ਸੀ?
ਨਹੀਂ ਜੀ।
ਤੇ ਹੁਣ ਕੀ ਲੱਗਦਾ ਫਿਰ ਤੁਹਾਨੂੰ, ਹੋਰ ਵੀ ਪੈਸੇ ਹੈਗੇ ਤੁਹਾਡੇ ਫਸੇ ਕਿ ਮਿਲ ਗਏ ਸਾਰੇ?
ਨਹੀਂ, ਹੁਣ ਜਿਵੇਂ ਵੀਹ ਤਰੀਕ ਦਿੱਤੀ ਹੈ, ਬਾਕੀ ਪੇਮੈਂਟ ਸਾਰੀ ਹੋ ਜਾਊਗੀ।
ਬਾਕੀ ਹੋ ਚੁੱਕੀ ਹੈ?
ਹਾਂਜੀ।
ਹੁਣ ਹੁਣ ਕਿੰਨੇ ਫਸੇ ਹੋਏ ਤੁਹਾਡੇ?
ਨਹੀਂ, ਹੁਣ ਡੇਢ ਲੱਖ ਰਹਿੰਦਾ ਜੀ।
ਅੱਛਾ, ਡੇਢ ਲੱਖ ਰਹਿੰਦਾ, ਬਾਕੀ ਹੋ ਚੁੱਕੇ ਹੈ।
ਹਾਂਜੀ।
ਅੱਛਾ ਜੀ। ਸੋ ਵੀਰ ਰਾਜਸਥਾਨ, ਤੁਹਾਡਾ ਨਾਂ ਕੀ ਹੈ ਪੂਰਾ?
ਅੰਕਿਤ ਕੁਮਾਰ।
ਅੰਕਿਤ ਕੁਮਾਰ। ਇਹ ਵੀਰ ਜੀ ਵੀ ਤੁਹਾਡੇ ਨਾਲ ਆਏ ਜੀ। ਤੁਹਾਡੇ ਪੈਸੇ ਫਸੇ ਹੋਏ ਆ? ਇੱਕ ਮਿੰਟ ਆਇਓ ਮਾੜਾ ਜਿਹਾ। ਤੇ ਤੁਹਾਡੇ ਕਿੰਨੇ ਪੈਸੇ ਫਸੇ ਹੋਏ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਸਾਡੇ ਦਿਲਬਾਗ ਸਿੰਘ ਜੀ, ਜੰਮੂ ਤੋਂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਤੁਹਾਡਾ ਨਾਂ ਕੀ ਹੈ? ਠੀਕ ਹੈ, ਤੁਹਾਡੇ ਕਿੰਨੇ ਪੈਸੇ ਫਸੇ ਹੋਏ ਆ?
ਸਾਢੇ ਸੱਤ ਲੱਖ ਪਝੱਤਰ ਹਜ਼ਾਰ।
ਤੇ ਹੁਣ ਪੈਸੇ ਮਿਲੇ ਆ ਤੁਹਾਨੂੰ ਕੁਛ ਜਾਂ ਕਿੱਦਾਂ?
ਪੈਸੇ ਫਿਲਹਾਲ ਮਿਲ ਗਏ ਨੇ। ਮੈਂ ਮੈਂ ਸਾਰੇ ਥੋੜ੍ਹਾ ਬੈਲੈਂਸ ਹਜੇ, ਉਹ ਵੀ ਕਹਿੰਦੇ ਦੇ ਦੇ ਦਿਆਂਗੇ ਹੁਣ।
ਅੱਛਾ, ਕਿ ਕਿੰਨੇ ਕੁ ਪੈਸੇ ਮਿਲ ਗਏ? ਸਾਰੇ ਮਿਲ ਗਏ ਜਾਂ ਕਿੱਦਾਂ? ਹਾਂਜੀ। ਅੱਛਾ ਜੀ।
ਹਾਂਜੀ, ਮਹਿੰਗੇ ਭਾਈ ਸਾਹਿਬ ਨਾਲ ਗੱਲਬਾਤ ਕਰਵਾਈ ਹੈ।
ਅੱਛਾ ਜੀ, ਤੇ ਇਹ ਇਸ ਗੱਲ ਨੂੰ ਲੈ ਕੇ ਵੈਸੇ ਤੁਸੀਂ ਪਹਿਲਾਂ ਪੁਲਿਸ ਵਿੱਚ ਗਏ ਸੀ?
ਹਾਂਜੀ ਹਾਂਜੀ, ਗਏ ਸੀ, ਪੁਲਿ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਜੀ।
ਅੱਛਾ ਜੀ, ਕਿੰਨਾ ਚਿਰ ਹੋ ਗਿਆ ਸੀ ਗਏ ਨੂੰ?
ਕੋਈ ਮਹੀਨਾ ਹੋ ਗਿਆ ਜੀ।
ਤੇ ਇੱਥੇ ਇਹਨਾਂ ਨਾਲ ਰਾਬਤਾ ਕਦੋਂ ਹੋਇਆ ਤੁਹਾਡਾ?
ਇਹਨਾਂ ਦੇ ਨਾਲ ਵੀ ਕੋਈ ਹਫ਼ਤਾ ਡੇਢ ਹਫ਼ਤੇ ਦੇ ਕਰੀਬ, ਦਸ ਦਿਨ ਲਗਾ ਲਓ।
ਦਸ ਦਿਨ। ਤੇ ਇੱਥੇ ਪਹਿਲੀ ਵਾਰ ਆਏ ਸੀ ਅੱਜ ਕੰਸਲਟੈਂਸੀ 'ਚ ਦੁਬਾਰਾ ਪੈਸੇ ਲੈਣ ਲਈ ਜਾਂ ਕਿੱਦਾਂ? ਇਹਨਾਂ ਨਾਲ, ਵੀਰ ਹੋਰਾਂ ਨਾਲ ਪਹਿਲੀ ਵਾਰ ਆਏ ਹੋ?
ਇਹਨਾਂ ਕੋਲ ਪਹਿਲੀ ਵਾਰੀ ਆਏ।
ਅੱਛਾ ਜੀ, ਤੇ ਕੱਲ੍ਹ ਪੈਸੇ ਤੁਹਾਨੂੰ ਮਿਲ ਚੁੱਕੇ ਆ, ਥੋੜ੍ਹੀ ਪੇਮੈਂਟ ਰਹਿ ਗਈ ਤੁਹਾਡੀ?
ਹਾਂਜੀ ਹਾਂਜੀ।
ਤੇ ਹੁਣ ਕੀ ਕਹਿਣਾ ਚਾਹੋਗੇ ਫਿਰ? ਐਂਡ ਤੁਹਾਡੇ ਤੋਂ ਹੀ ਕਰਦੇ ਹਾਂ, ਕੀ ਕਹਿਣਾ ਚਾਹੋਗੇ ਜੀ, ਜਿਹੜਾ ਅਸੀਂ ਸੁਣਦੇ ਹਾਂ ਫਿਰ ਇੱਕ ਪਾਸੇ ਜਿਹੜਾ ਪੁਲਿਸ ਇਹਨਾਂ ਨੂੰ ਕਹਿ ਰਹੀ ਸੀਗੀ ਕਿ ਤੁਸੀਂ ਆਪਣਾ ਹੀ ਥਾਣਾ ਖੋਲ੍ਹਿਆ ਹੋਇਆ, ਤੇ ਜਦੋਂ ਪੂਰੇ ਹਾਲਾਤ ਨੂੰ ਵੇਖਦੇ ਹਾਂ ਕਿ ਬਹੁਤ ਸਾਰੇ ਲੋਕਾਂ ਦੇ, ਇਹਨਾਂ ਦਾ ਤਾਂ ਇਹ ਵੀ ਦਾਅਵਾ ਹੈਗਾ ਵੀ ਦਸ ਕਰੋੜ ਰੁਪਏ ਤਿੰਨ ਮਹੀਨਿਆਂ ਦੇ ਵਿੱਚ ਦਵਾ ਚੁੱਕੇ ਲੋਕਾਂ ਦੇ, ਤੇ ਮੈਂ ਕਹੂੰਗਾ ਕਿ ਲੋਕਾਂ ਦੇ ਤਾਂ ਇੱਦਾਂ ਦੇ ਹੈਗੇ ਆ, ਕਈਆਂ ਦੀ ਜ਼ਿੰਦਗੀ ਦੀ ਕਮਾਈ ਹੁੰਦੀ ਹੈ, ਖੂਨ ਪਸੀਨੇ ਦੀ ਕਮਾਈ ਹੁੰਦੀ ਹੈ, ਕਈਆਂ ਨੇ ਆਪਣੇ ਬੱਚਿਆਂ ਦੇ ਪੇਟ ਵਿੱਚੋਂ ਕੱਢ ਕੱਢ ਕੇ ਰੋਟੀ ਉਹ ਪੈਸੇ ਜੋੜੇ ਹੁੰਦੇ ਆ।
ਜੀ ਜੀ।
ਤੇ ਕੀ ਲੱਗਦਾ ਜੀ, ਇਹ ਸਾਰੀ ਜਿਹੜੀ ਹੁਣ ਸਿਚੁਏਸ਼ਨ ਦੇਖਦੇ ਹਾਂ ਅਸੀਂ, ਜਿਹੜੇ ਵੀਰ ਦੇ ਉੱਤੇ ਕਾਰਵਾਈ ਹੋਈ ਹੈ, ਇਹਨੂੰ ਕਾਰਵਾਈ ਨੂੰ ਕਿੱਦਾਂ ਦੇਖਦੇ ਆ?
ਬਹੁਤ ਗਲਤ ਹੋਇਆ ਜੀ, ਬਹੁਤ ਮਾੜੀ ਗੱਲ।
ਤੁਸੀਂ ਉੱਥੇ ਸੀਗੇ ਕੱਲ੍ਹ?
ਹਾਂਜੀ ਹਾਂ, ਮੈਂ ਵੀ ਉੱਥੇ ਸਹੀ ਸਾਡੇ ਸਾਹਮਣੇ ਹੋਏ, ਬਹੁਤ ਮਾੜੀ ਗੱਲ ਕੀਤੀ, ਬਹੁਤ ਮਾੜਾ ਕੀਤਾ ਪੁਲਿਸ ਨੇ।
ਹਾਂ, ਹਾਂ, ਤੁਸੀਂ ਫਸੇ। ਇੱਕ ਮਿੰਟ ਆਇਓ ਵੀਰ ਜੀ, ਥੋੜ੍ਹਾ ਜਿਹਾ ਆਪਾਂ ਕਰ ਲਈਏ, ਤੇ ਕਿਉਂਕਿ ਇੱਥੇ ਮੈਂ ਤੁਹਾਨੂੰ ਦੱਸਦਾ, ਇੱਥੇ ਮੈਂ ਤੁਹਾਨੂੰ ਸਾਰਿਆਂ ਦਾ ਇੰਟਰਵਿਊ ਨਹੀਂ ਕਰਵਾ ਸਕਦਾ। ਤੁ ਤੁਹਾਡੇ ਫਸੇ ਹੋਏ ਆ ਜੀ? ਹੋ ਅੱਛਾ, ਹੋਰ ਕਿਸੇ ਇਮੀਗ੍ਰੇਸ਼ਨ ਦੇ ਆ। ਸੋ ਇੱਥੇ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ ਕਿ ਕਿਉਂਕਿ ਜਿਹੜੇ ਨੌਜਵਾਨ ਨੇ ਬਹੁਤ ਸਾਰੇ ਆਏ ਹੋਏ ਆ, ਤੇ ਇਕੱਲੇ ਇਕੱਲੇ ਦੀ ਜੇ ਅਸੀਂ ਤੁਹਾਨੂੰ ਗੱਲਬਾਤ ਕਰਕੇ ਦਿਖਾਉਣ ਲੱਗੇ ਤਾਂ ਬਹੁਤ ਟਾਈਮ ਲੱਗ ਜਾਣਾ। ਇਹ ਗਿਣੇ ਚੁਣੇ ਬੰਦਿਆਂ ਦੇ ਨਾਲ ਤੁਹਾਡੀ ਗੱਲਬਾਤ ਕਰ ਰਹੇ ਹਾਂ। ਤੁਹਾਡਾ ਨਾਂ ਕੀ ਵੀਰੇ?
ਸ਼ੁਭਮ ਤਵਰ। ਸ਼ੁਭਮ ਤਵਰ ਹੈ ਜੀ।
ਸ਼ੁਭਮ ਧਵਨ, ਤੁਸੀਂ ਕਿੱਥੋਂ ਆਏ ਹੋ?
ਪੰਚਕੂਲੇ ਤੋਂ ਜੀ।
ਅੱਛਾ, ਤੁਹਾਡੇ ਪੈਸੇ ਫਸੇ ਹੋਏ ਸੀ?
ਹਾਂਜੀ ਹਾਂਜੀ।
ਕਿੰਨੇ ਪੈਸੇ ਫਸੇ ਸੀ?
ਇੱਕ ਲੱਖ ਪੈਂਹਠ ਹਜ਼ਾਰ।
ਤੇ ਕੁਛ ਮਿਲ ਗਏ ਪੈਸੇ?
ਹਾਂਜੀ ਹਾਂਜੀ, ਬਾਕੀ ਦੋ ਚੈੱਕ, ਦੋ ਹੋਰ ਪੇਮੈਂਟ ਦੀ ਆ, ਦੋ ਹਫ਼ਤੇ ਬਾਅਦ ਵਿੱਚ ਚੈੱਕ ਲੱਗ ਜਾਣਗੇ ਕਹਿ ਰਹੇ, ਬਾਕੀ ਪੇਮੈਂਟ ਇਹਨਾਂ ਨੇ ਕਰ ਦੀ।
ਅੱਛਾ ਜੀ, ਅੱਛਾ ਜੀ,
ਬੇਅੰਤ ਸਰ can visa K owner ਨੇ ਆਸ਼ਵਾਸਨ ਦਿਆ ਵੀ ਦੋ ਚੈੱਕਾਂ ਕੀ ਪੇਮੈਂਟ ਦੋ ਹਫ਼ਤੇ ਕੇ ਅੰਦਰ ਹੋ ਜਾਏਗੀ ਬਾਕੀ।
ਅੱਛਾ ਜੀ।
ਹਾਂਜੀ।
ਤੇ ਹੁਣ ਇਹ ਜਿਹੜੀ ਕਾਰਵਾਈ ਇਹਨੂੰ ਕਿੱਦਾਂ ਦੇਖਦੇ ਆ ਜੀ, ਜਿਹੜੀ ਕਾਰਵਾਈ ਹੋਈ ਵੀਰ ਹੋਰਾਂ ਦੇ ਉੱਤੇ?
ਇਹ ਤੋਂ ਪੈਸੇ ਮਹਿੰਗੇ ਭਾਈ ਉਹਨਾਂ ਨੇ ਕਢਾ ਦਿਏ, ਨਹੀਂ ਇਹ ਪੈਸੇ ਨਹੀਂ ਨਿਕਲਣੇ ਤੇ ਕਿਸੇ ਵੀ ਤਰੀਕੇ ਦੇ ਨਹੀਂ ਨਿਕਲਣੇ ਤੇ ਇਹ ਪੈਸੇ।
ਹਾਂ,
ਜੇ ਭਾਈ ਹੋਣੀ ਨਾ ਹੁੰਦੇ ਹਾਂ ਤੋ ਪੈਸੇ ਨਹੀਂ ਨਿਕਲਦੇ।
ਪੰਚਕੂਲੇ ਕਿਹੜੇ ਕਿ ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ? ਪਿੰਡ ਤੋਂ ਬਿਲੋਂਗ ਕਰਦੇ ਹੋ?
ਰੈਪਰ, ਹਾਂ, ਪੰਚਕੂਲੇ ਤੋਂ ਵੀਹ ਪੱਚੀ ਕਿਲੋਮੀਟਰ ਰੈਪਰ ਰਾਣੀ ਤੋਂ।
ਰਾਏਪੁਰ ਰਾਣੀ ਤੋਂ। ਤੇ ਵੀਰੇ, ਇਹ ਪੈਸੇ ਤਾਂ ਖੂਨ ਪਸੀਨੇ ਦੀ ਕਮਾਈ ਨਾਲ ਜੋੜੇ ਹੁੰਦੇ ਆ, ਕੀ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ। ਆਪਣਾ ਜੀ ਯਹੀ ਲੇਬਰ ਦਾ ਕੰਮ ਆ ਜੀ ਆਪਣਾ।
ਅੱਛਾ, ਲੇਬਰ ਦਾ ਕੰਮ ਹੈ।
ਹਾਂਜੀ ਹਾਂਜੀ।
ਤੇ ਫਿਰ ਤਾਂ ਬੜੇ ਬਹੁਤ ਮਹੀਨੇ ਲੱਗ ਗਏ ਹੋਣੇ ਪੈਸੇ ਜੋੜਨ ਨੂੰ।
ਘੱਟੋ ਘੱਟ ਇੱਕ ਸਾਲ ਲਗਾ ਲਓ ਜੀ, ਇੱਕ ਸਾਲ ਕੀ ਕਮਾਈ ਥੀ, ਇੱਕ ਸਾਲ ਕੇ ਪੈਸੇ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹ ਮਿਸਾਲ ਹੈ ਜੀ। ਤੇ ਵੀਰੇ, ਇੱਕ ਐਂਡ ਦੇ ਵਿੱਚ ਮੈਂ ਥੋੜ੍ਹਾ ਜਿਹਾ ਆਖਰੀ ਸਵਾਲ ਹੈ, ਤੇ ਜਿਵੇਂ ਵੀਰ ਹੋਰੀ ਕਹਿ ਰਹੇ ਸੀਗੇ ਕੱਲ੍ਹ ਕਿ ਕਿਸੇ ਦੇ ਕਿਸੇ ਨੂੰ ਵੀ ਹੱਥ ਨਹੀਂ ਪਾਇਆ, ਤੇ ਵੀਰ ਨੇ ਕਿਉਂਕਿ ਦਸਤਾਰ ਬੰਨੀ ਹੋਈ ਸੀ ਤੇ ਉਹਦੀ ਪੱਗ ਨੂੰ ਹੱਥ ਪਾਇਆ, ਤੇ ਕਿੱਦਾਂ ਵੇਖਦੇ ਹੋ ਜੀ ਇਹ?
ਉਹ ਤੋਂ ਪੁਲਿਸ ਵਾਲੇ ਕੀ ਜੀ ਕੋਈ ਆਪਣੀ ਆਪਸੀ ਭੜਾਸ ਕੱਢੀ ਜੀ ਉਸਨੇ ਕੱਲ੍ਹ, ਜਿਹਦਾ ਉਹਨਾਂ ਨੇ ਜੀ ਕੱਲ੍ਹ, ਹਮ ਵੀ ਮੈਂ ਵੀ ਵਹੀਂ ਥਾ ਜੀ, ਮਨ ਨੂੰ ਨਹੀਂ ਕੁਛ ਕਿਹਾ ਹੈ।
ਹੋਵੇ ਜਿੱਦਾਂ ਆਪਸੀ।
ਉਹਨਾਂ ਨੇ ਹੱਥ ਹੀ ਨਹੀਂ ਨੂੰ ਪਾਇਆ ਵੀ ਤਾਂ ਕਿ ਇਹ ਦਬ ਇਹ ਦਬ ਗਏ ਤਾਂ ਹਮ ਵੀ ਦਬ ਜਾਵਾਂਗੇ। ਉਹਨਾਂ ਨੂੰ ਪਤਾ ਤਾਂ ਜੀ ਇਹ ਬੰਦੇ ਪਿੱਛਾ ਨਹੀਂ ਹਟਣੇ ਕਿ ਵੀ ਜਦ ਤੱਕ ਬੰਦਾ ਅੱਗੇ ਸੇ ਸਿੱਖ ਬੰਦੇ ਨੂੰ ਹੱਥ ਨਹੀਂ ਪਾਉਂਦੇ।
ਕਿਉਂਕਿ ਭਾਈ ਹੋਣਾਂ ਨੂੰ ਉਹਨਾਂ ਨੇ ਹੱਥ ਇਸੀ ਕਰਕੇ ਪਾਇਆ ਵੀ ਅਗਰ ਇਹ ਪਿੱਛੇ ਹਟ ਗਏ ਨਾ, ਤਾਂ ਇਹ ਸਾਰੇ ਆਪਣੇ ਆਪ ਚੁੱਪਚਾਪ ਚਲੇ ਜਾਣਗੇ यहाँ ਤੇ ਵਾਪਸ।
ਜੀ ਜੀ ਜੀ
ਇਸੀ ਚੱਕਰ ਮੇ ਉਹਨਾਂ ਨੇ ਸਭ ਤੋਂ ਪਹਿਲਾਂ ਭਾਈ ਪਾ ਹੱਥ ਪਾਇਆ।
ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਵੀਰੇ, ਅਖੀਰ ਦੇ ਵਿੱਚ ਕੀ ਕਾਰਵਾਈ ਦੀ ਮੰਗ ਕਰਦੇ ਹੋ ਹੁਣ ਤੁਸੀਂ? ਸਸਪੈਂਡ ਸਸਪੈਂਸ਼ਨ ਹੋ ਗਈ, ਨਰੇਸ਼ ਕੁਮਾਰ ਦਾਸ।
ਕੁਮਾਰ ਨਾਂ ਸੀ ਬਾਈ ਜੀ। ਬਈ ਕਹਿ ਤਾਂ ਰਹੇ ਸਸਪੈਂਸ਼ਨ ਹੋ ਗਈ ਆ, ਬਕਾਇਦਾ ਡੀਐਸਪੀ ਸਾਹਿਬ ਨੇ ਸਾਨੂੰ ਕਿਹਾ ਵੀ ਤੁਸੀਂ ਵੀਡੀਓ ਵੀ ਬਣਾ ਲਓ, ਪਰ ਸਾਨੂੰ ਹਜੇ ਤੱਕ ਕੋਈ ਰਿਟਨ ਆਰਡਰ ਨਹੀਂ ਦਿਖਾਇਆ ਗਿਆ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਰਿਟਨ ਆਰਡਰ ਵੀ ਦਿਖਾਇਆ ਜਾਵੇ। ਹੁਣ ਸਾਨੂੰ ਕਿਹਾ ਗਿਆ, ਸਾਨੂੰ ਆਸ਼ਵਾਸਨ ਦਿੱਤਾ ਗਿਆ ਕਿ ਬਈ ਸਸਪੈਂਸ਼ਨ ਤੁਹਾਡੀ ਹੋ ਗਈ ਆ। ਰਪੜ ਤੇ ਹਲੇ ਉਹਨਾਂ ਨੇ ਸਸਪੈਂਸ਼ਨ ਲਈ ਆਰਡਰ ਅੱਗੇ ਘੱਲਤਾ। ਕਹਿ ਰਹੇ ਜੇ ਆਫੀਸ਼ੀਅਲ ਸਟੇਟਮੈਂਟ 'ਚ ਸਸਪੈਂਸ਼ਨ ਨਹੀਂ ਆਈ, ਬਟ ਸਸਪੈਂਸ਼ਨ ਹੋ ਗਈ ਆ। ਹੁਣ ਸਾਨੂੰ ਆਪ ਨਹੀਂ ਸਮਝ ਆ ਰਿਹਾ ਵੀ ਇਸ ਚੀਜ਼ 'ਚ ਕੀ ਕਹਿਣਾ ਚਾਹ ਰਿਹਾ ਇਹ, ਬਟ ਸਾਨੂੰ ਇਹ ਆਸ਼ਵਾਸਨ ਦਿੱਤਾ ਗਿਆ ਪੁਲਿਸ ਵੱਲੋਂ ਕਿ ਸਸਪੈਂਸ਼ਨ ਉਹਨਾਂ ਦੀ ਹੋ ਚੁੱਕੀ ਆ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਇਸ ਮਾਮਲੇ ਦੇ ਵਿੱਚ ਹੁਣ ਅੱਗੇ ਪੁਲਿਸ ਦੁਆਰਾ ਆਪਣੇ ਮੁਲਾਜ਼ਮਾਂ ਦੇ ਉੱਤੇ ਕੀ ਕੁਝ ਕਾਰਵਾਈ ਕੀਤੀ ਜਾਂਦੀ ਹੈ, ਉਹਦੇ ਉੱਤੇ ਸਾਡੀ ਨਜ਼ਰ ਬਣੀ ਰਹੇਗੀ ਤੇ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਇੱਥੇ ਹੋਰ ਨੌਜਵਾਨ ਵੀ ਬਹੁਤ ਸਾਰੇ ਮੌਜੂਦ ਨੇ ਜਿਨ੍ਹਾਂ ਦਾ ਮਾਮਲਾ ਹੋਰ ਜਿਹੜੀ ਵੀਜ਼ਾ ਕੰਸਲਟੈਂਸੀਆਂ ਦੇ ਨਾਲ ਜੁੜਿਆ ਹੋਇਆ ਹੈ। ਤਕਰੀਬਨ ਕਰੋੜਾਂ ਹੀ ਰੁਪਇਆ ਹਲੇ ਵੀ ਪੰਜਾਬ, ਰਾਜਸਥਾਨ, ਹਰਿਆਣਾ ਦੇ ਨੌਜਵਾਨਾਂ ਦਾ ਖੂਨ ਪਸੀਨੇ ਦੀ ਕਮਾਈ ਹਲੇ ਫਸੀ ਹੋਈ ਹੈ। ਇਸ ਮਾਮਲੇ ਨੂੰ ਲੈ ਕੇ ਅ, ਵੀਰ ਹੋਰੀ ਅੱਗੇ ਕੀ ਕੁਝ ਕਾਰਵਾਈ ਕਰਦੇ ਨੇ, ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।